ਇੱਥੇ ਇੱਕ ਚੋਰ ਫੜਿਆ ਗਿਆ, ਜਿਹੜਾ ਚੋਰ ਇੱਥੋਂ ਕਣਕ ਚੋਰੀ ਕਰਕੇ, ਆ ਤੁਸੀਂ ਦੇਖੋ, ਆ ਕਰਨੈਲ ਸਿੰਘ ਐਂਡ ਸੰਸ ਆਰਟ ਦੀ ਦੁਕਾਨ, ਉਹਦੇ ਬਾਹਰ ਖੜੇ, ਇੱਥੋਂ ਜਿਹੜਾ ਆ ਕਣਕ ਚੋਰੀ ਕਰਕੇ ਤੇ ਥੋੜਾ ਅੱਗੇ ਸੌ ਮੀਟਰ ਦੀ ਦੂਰੀ ਤੇ ਜਾ ਕੇ ਕਿਸੇ ਖੋਖੇ ਵਾਲੇ ਨੂੰ ਵੇਚਦਾ ਸੀ।
ਦੁਪਹਿਰ ਇਸੇ ਟਾਈਮ ਤਿੰਨ ਚਾਰ ਕੁ ਵਜੇ ਬੋਰੇ ਦੋ ਚੱਕ ਕੇ ਲੈ ਕੇ ਗਏ ਕੱਲ੍ਹ, ਅਤੇ ਅਸੀਂ ਇਹਨਾਂ ਨੂੰ, ਇਹ ਭੱਜ ਗਿਆ ਤਾਂ ਮਗਰੋਂ ਨਹੀਂ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਜਿਹੜੇ ਉੱਧਰ ਲੱਗੇ ਹੋਏ ਸੀ, ਅਤੇ ਉੱਥੇ ਜਾ ਕੇ ਇਹੀ ਇਹਨੇ ਕੱਪੜੇ ਪਾਏ ਹੋਏ ਆ, ਸਕੂਟਰੀ ਹੋਰ ਸੀਗੀ ਕੱਲ੍ਹ, ਸਕੂਟਰੀ ਹੋਰ ਸੀਗੀ।
ਹੂੰ ਅੱਛਾ, ਸਕੂਟੀ ਤੇ ਆਂਦਾ ਚੋਰੀ ਕਰਨ ਵੀ,
ਸਰ ਦੋ ਦਿਨ ਦਾ ਮੁੰਡੇ ਨਾਲ ਭੇਜਦਾ, ਕੱਲ੍ਹ ਦਾ ਪੀਰ ਨਗਾਹੇ ਗਿਆ ਵਾ ਜੀ।
ਮੁੜ ਕੇ ਪੀਰਾਂ ਦੇ ਵੀ ਚੱਲ ਜਾਂਦੇ ਹਾਂ ਕੰਮ ਕਰਕੇ। ਤੁਸੀਂ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਉਹੀ ਗਿਆ ਬਈ, ਮੈਂ ਨਹੀਂ ਗਿਆ ਜੀ।
ਉੱਥੇ ਕਿਹੜਾ ਮੂੰਹ ਲੈ ਕੇ ਜਾਂਦੇ ਆ?
ਉਹੀ ਗਿਆ ਜੀ।
ਹੈਂ, ਭੁੱਲ ਕਰਕੇ ਨਾਲ ਹੀ ਬਖਸ਼ਾ ਕੇ ਆਉਂਦੇ ਆ।
ਭੁੱਲ ਵੀ ਬਖਸ਼ਾਣੀ ਹੈ ਸਰ।
ਹੈਂ।
ਕਹਿੰਦੇ ਵੀ ਅਸੀਂ ਮੱਥਾ ਟੇਕ
ਰੱਬ ਰੱਬ ਨੂੰ ਤਾਂ
ਇਹ ਮੰਡੀ ਦੇ ਚੌਧਰੀ ਆਇਓ ਆ ਜਿਹੜੇ ਨਾ, ਜਿਨ੍ਹਾਂ ਦੇ ਸਿਰ ਪੈਣੀ ਆ ਕਣਕ ਚੱਕੀ, ਉਹ ਦੇ ਲਓ। ਇਹ ਸਾਰੇ ਕੋਈ ਕਹਿੰਦੇ ਸਾਡੇ ਦੋ ਬੋਰੇ ਚੱਕ ਹੋ ਗਏ, ਕੋਈ ਕਹਿੰਦੇ ਚਾਰ ਪੰਜ ਚੱਕ ਹੋ ਗਏ ਆ।
ਇੱਕ ਮਿੰਟ ਜੀ, ਮੈਂ ਤਾਂ ਇੱਕ ਮਿੰਟ।
ਮਾਰੋ ਤਾਂ ਚੱਕਦੇ
ਮਹਿਕਮੇ ਵਾਲੇ ਤਾਂ ਮ- ਕਣਕ ਚੱਕ ਨਹੀਂ ਹੋ ਰਹੇ, ਚੋਰ ਚੱਕੀ ਜਾਂਦੇ ਆ ਜੀ। ਸਾਡੀ ਕਣਕ ਤਾਂ ਇੱਦਾਂ ਹੀ ਚੱਕੀ ਤੇਜ਼ ਆ ਜੀ।
ਚੋਰ ਮਹਿਕਮੇ ਵਾਲਿਆਂ ਨਾਲੋਂ ਤੇਜ਼ ਆ ਫਿਰ, ਤੇਜ਼ ਹੋ ਗਏ,
ਖੋਖੇ ਨੂੰ ਕਿਸੇ ਨੂੰ ਦਿੱਤੇ ਆ ਇੱਥੇ।
ਹਾਂਜੀ ਹਾਂਜੀ ਹਾਂਜੀ।
ਸਰਵਿਸ ਤੇਜ਼ ਇਹਨਾਂ ਦੀ। ਪਹਿਲੀ ਵਾਰੀ ਕੀਤੀ ਸੀਗੀ, ਹਰ ਵਾਰੀ ਪਹਿਲੀ ਵਾਰ ਹੁੰਦੀ ਹੈ।
ਨਹੀਂ ਇਹਨੂੰ ਲੈ
ਉਹ ਤਾਂ ਮੈਂ ਨਹੀਂ ਸਰ ਭਾਈ।
ਹੈ
ਕੰਪਨੀ ਵੱਲੋਂ ਚੈੱਕ ਕਰਨ ਆਇਆ ਹੁੰਦਾ ਕਿ ਠੀਕ ਆ ਕਿ ਗਲਤ ਹੋਆ। ਮੋਟਰ ਤਾਂ ਕੰਪਨੀ ਵੱਲੋਂ ਚੈੱਕ ਕਰਨ ਭੇਜਿਆ ਸੀ ਉਹਨਾਂ ਨੇ ਕਿ ਠੀਕ ਹੈ।
ਕਣਕ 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 ਵੀ ਫੇਰ ਨੂੰ ਅਫਸਰਾਂ ਦਾ ਨਹੀਂ ਭੇਜਿਆ ਖੋਖੇ
ਕਣਕ ਵੀ ਕਣਕ ਵੀ ਨਹੀਂ, ਸ਼ਾਇਦ ਇੰਸਪੈਕਟਰਾਂ ਨੇ ਭੇਜਿਆ ਹੋਣਾ ਬਈ ਇਹ ਚੱਕਣ ਲਈ ਹੈਗੀ ਆ ਜਿਹੜੀ ਹੁਣ ਲਿਫਟਿੰਗ ਵੀ ਤਦੇ ਨਹੀਂ ਚਲਾ ਰਹੇ, ਇਹ ਸੁੱਕ ਗਈ ਆ ਪੂਰੀ ਤਰ੍ਹਾਂ, ਇਸ ਕਰਕੇ ਇਹਨਾਂ ਨੂੰ ਚੈੱਕ ਕਰਨ ਲਈ ਭੇਜਿਆ ਹੋਣਾ।
ਇਨਸਪੈਕਸ਼ਨ ਕਰਨ ਲਈ ਭੇਜਿਆ। ਹਾਂ, ਵੀ ਇਹ ਇਨਸਪੈਕਸ਼ਨ ਕਰ ਲਵੇ ਪਹਿਲਾਂ ਵੀ ਇਹ
ਉਹ ਵੇਟ ਇਸ ਕਰਕੇ ਕਰਦੇ ਆ ਕਿ ਚੋਰਾਂ ਦਾ ਕੰਮ ਨਿਬੜ ਜਾਵੇ ਪਹਿਲਾਂ, ਫੇਰ ਚੱਕ ਲੈ।
सब चोरी करे ये सब बाबूजी, हम लोग भर दिन काम करते हैं और भर दिन ये सब ये सब गरीब मार करवाता है। ये सब हम लोग का टोटल पैसे अड़तिया काटता है,
ਵੀ ਇਦਾਂ ਦੇ ਲੋਕ ਬੜਾਵਾ ਦਿੰਦੇ ਤਾਂ ਤੁਸੀਂ ਕਹਿੰਦੇ ਆ।
ਇਹ ਜਿਹੜੇ ਜੀ ਇਹ ਚੋਰ ਅਸਲ ਚੋਰਾਂ ਦੀ ਇਹ ਮਦਦ ਕਰਦੇ ਆ ਤਾਂ ਤਾਂ
अड़तिया काटता है। ऐसे बंदे ਨੂੰ ਸਜ਼ਾ ਦਿਲਾਓ ਬਾਬੂ ਜੀ, ਸਜ਼ਾ ਹੋਵੇ।
ਅਸਲੀ ਮਾਂ, ਅਸਲੀ ਮਾਂ ਤਾਂ ਇਹ ਹੈ ਨਾ ਫਿਰ।
ਚੋਰੀ ਕਰਦੇ ਆ। ਇਹ ਆ ਜੇ ਖਰੀਦਦੇ ਮਾਲ ਚੋਰੀ ਦਾ, ਜੇ ਇਹਨਾਂ ਦਾ ਮਾਲ ਨਾ ਵਿਕੂਗਾ ਚੋਰੀ ਨਹੀਂ ਚੁਕਾਉਂਦੇ ਆ ਮੰਡੀ ਦੇ ਵਿੱਚੋਂ ਜਿਹੜੇ ਚੋਰੀ ਦਾ ਮਾਲ ਖਰੀਦਦੇ ਆ ਤੁਸੀਂ।
ਨਹੀਂ ਨਹੀਂ ਭਾਜੀ, ਪਹਿਲਾਂ ਇਹ ਕਹਿੰਦਾ ਮੈਨੂੰ ਵੇਚਿਆ ਨਹੀਂ, ਹੁਣ ਮੰਨ ਗਿਆ।
ਹੁਣ ਮੰਨ ਗਿਆ
ਕਿੰਨੇ
ਨਹੀਂ, ਮੈਂ ਮੈਂ ਕਿਹਾ ਭਾਜੀ ਪਹਿਲੇ, ਮੈਂ ਇਦਾਂ ਤਾਂ ਕਿਹਾ
ਉਹ ਤੂੰ ਕਹਿੰਦਾ
ਤੂੰ ਪਹਿਲਾਂ ਕਿ
ਪਹਿਲੇ ਮੇਰੇ ਕੋਲ ਵਿੱਚ ਇਹ ਭਾਜੀ।
ਵੀਹ ਕਿਲੋ ਲੈ ਕੇ ਆਇਆ ਸੀ, ਤੂੰ ਕਹਿੰਦਾ ਬੋਰਾ ਨਹੀਂ ਲੈ ਕੇ ਆਇਆ,
ਆਹ ਇਹਨੇ
ਨਹੀਂ, ਮੇਰੇ ਕੋਲ
ਇਹ ਤੂੰ ਮੰਨ ਵੀ ਗਿਆ।
ਇਹਨੇ ਭੱਜ ਜਾਣੇ ਦਾ ਹੱਥ ਫੜੋ, ਪੈਰ ਪਿੱਛੇ ਕਰਦਾ।
ਭੱਜ ਕੇ ਕਿੱਥੇ ਨੂੰ ਜਾਊ
ਇਹ ਮੇਰੇ ਕੋਲ ਵੀਹ ਪੱਚੀ ਕਿਲੋ ਦਾਣੇ ਲੈ ਕੇ ਆਇਆ ਭਾਜੀ, ਮੈਂ ਸਹੀ ਕਹਿ ਰਿਹਾ, ਮੈਂ ਝੂਠ ਨਹੀਂ ਬੋਲਦਾ ਪਿਆ।
ਇਹ?
ਤੂੰ ਖਰੀਦੇ ਕਿਉਂ?
ਹੁਣ ਤੂੰ ਤਿੰਨ ਬੋਰਿਆਂ ਨੂੰ ਮੰਨ ਗਿਆ,
ਤੂੰ ਪ੍ਰਧਾਨ ਤੋਂ ਪੁੱਛਿਆ?
ਨਹੀਂ, ਤਿੰਨ ਨਹੀਂ, ਤਿੰਨ ਨਹੀਂ ਲੈ ਕੇ ਆਇਆ ਭਾਜੀ ਮੇਰੇ ਕੋਲ ਇਹ।
ਇਹ ਤਿੰਨ ਬੋਰਿਆਂ ਨੂੰ ਮੰਨਿਆ ਤੂੰ ਹੁਣ।
ਉਹ ਚਾਰ ਕਹਿੰਦਾ, ਚਾਰ ਇਹਨੂੰ ਵੇਚਿਆ।
ਨਹੀਂ ਭਾਜੀ।
ਚਾਰ ਉਹ ਕਿੰਨੇ ਬੋਰੇ ਬਚੇ ਆ,
ਚਾ ਦੋ ਕੱਲ੍ਹ ਵਿੱਚ ਬਈ, ਦੋ ਪਰਸੋਂ ਵਿੱਚ।
ਕਿੰਨੇ ਪੈਸੇ ਦਿੱਤੇ ਆ ਨੇ ਤੈਨੂੰ?
ਇਹਨੇ ਦੋ ਹਜ਼ਾਰ ਕੱਲ੍ਹ ਤੇ ਦੋ ਹੀ ਪਰਸੋਂ।
ਮੁਲਾਜ਼ਮਾਂ ਦੀ ਵੀ ਕਮੀ ਇੱਥੇ ਨਜ਼ਰ ਆ ਰਹੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਆਏ ਹੋਏ ਆ ਤਾਂ ਦੱਸਿਆ ਜਾ ਰਿਹਾ ਕਿ ਫੋਰਸ ਉਧਰ ਲੱਗੀ ਹੈ। ਮੈਂ ਪਹਿਲਾਂ ਹੀ ਬੜੀ ਵਾਰ ਕਹਿ ਚੁੱਕਾ, ਲੀਡਰ ਸਾਨੂੰ ਆਪਣੇ ਭਾਸ਼ਣਾਂ 'ਚ ਰੰਗਲਾ ਪੰਜਾਬ ਦਿਖਾਉਂਦੇ ਆ, ਲੇਕਿਨ ਆਹ ਕੰਗਲਾ ਪੰਜਾਬ ਹੈ। ਫੋਰਸ ਵੀ ਇੱਥੇ ਪੂਰੀ ਨਹੀਂ ਆ। ਆਹ ਜਿਹੜਾ ਆੜ੍ਹਤ ਦੀ ਦੁਕਾਨ ਤੇ ਮੁਲਾਜ਼ਮ ਹੈ, ਉਹ ਨਾਲ ਚੱਲਾ। ਹਰ ਰੋਜ਼ ਲੁੱਟਾਂ ਖੋਹਾਂ ਤੋਂ ਲੋਕ ਡਰਦੇ ਆ ਕਿ ਪਤਾ ਨਹੀਂ ਕਿਹਦੇ ਕੋਠੇ ਬੋਲੇਗਾ ਕਾਲਾ ਕਾਂ। ਦੋਸਤੋ, ਅੱਜ ਪਹਿਲੀ ਵਾਰ ਤੁਸੀਂ ਕਿਸੇ ਵੀਡੀਓ ਵਿੱਚ ਦੇਖੋਗੇ, ਨਿਊਜ਼ ਦੀ ਵੀਡੀਓ ਵਿੱਚ ਦੇਖੋਗੇ ਕਿ ਕੱਲਾ ਚੋਰ ਨਹੀਂ, ਚੋਰ ਦੀ ਨਾਲੇ ਫੜੀ ਗਈ ਹੈ ਮਾਂ। ਦੋਸਤੋ, ਚੋਰ ਦੀ ਨਾਲੇ ਫੜੀ ਗਈ ਹੈ ਮਾਂ। ਦੋਸਤੋ, ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਦਾਣਾ ਮੰਡੀ nawanshahr ਵਿਖੇ ਮੌਜੂਦ ਆ।
ਔਰ ਇੱਥੇ ਇੱਕ ਚੋਰ ਫੜਿਆ ਗਿਆ, ਜਿਹੜਾ ਚੋਰ ਇੱਥੋਂ ਕਣਕ ਚੋਰੀ ਕਰਕੇ, ਆ ਤੁਸੀਂ ਦੇਖੋ, ਆ ਕਰਨੈਲ ਸਿੰਘ ਐਂਡ ਸੰਸ ਆੜ੍ਹਤ ਦੀ ਦੁਕਾਨ, ਉਹਦੇ ਬਾਹਰ ਖੜੇ, ਇੱਥੋਂ ਜਿਹੜਾ ਆ ਕਣਕ ਚੋਰੀ ਕਰਕੇ ਤੋਂ ਥੋੜਾ ਅੱਗੇ ਸੌ ਮੀਟਰ ਦੀ ਦੂਰੀ ਤੇ ਜਾ ਕੇ ਕਿਸੇ ਖੋਖੇ ਵਾਲੇ ਨੂੰ ਵੇਚਦਾ ਸੀ। ਪੂਰੀਆਂ ਤਸਵੀਰਾਂ ਦਿਖਾਵਾਂਗੇ। ਇਸ ਚੋਰ ਬਾਰੇ ਇਹ ਦੱਸਿਆ ਗਿਆ ਕਿ ਉੱਨੀ ਵੀਹ ਸਾਲ ਦੀ ਉਮਰ ਹੈ। ਪਹਿਲਾਂ ਘਰਦਿਆਂ ਨੇ ਅੱਕ ਕੇ ਤੇ ਨਸ਼ਿਆਂ ਤੋਂ ਅੱਕ ਕੇ ਇਹਨੂੰ ਡਬਈ ਭੇਜਿਆ ਸੀ, ਉੱਥੇ ਚਾਰ ਮਹੀਨੇ ਦੀ ਸਜ਼ਾ ਕੱਟ ਗਿਆ। ਇੱਥੇ ਫਿਰ ਸੈਂਟਰ ਭੇਜਿਆ ਛੇ ਮਹੀਨੇ, ਫਿਰ ਨਹੀਂ ਸੁਧਰਿਆ। ਫਿਰ ਦੋ ਮਹੀਨੇ ਲਈ ਸੈਂਟਰ ਤੇ ਭੇਜਿਆ, ਫਿਰ ਨਹੀਂ ਸੁਧਰਿਆ। ਔਰ ਹੁਣ ਜਿਹੜਾ ਆ ਚੋਰੀਆਂ ਕਰਦਾ ਸੀ ਔਰ ਇੱਥੋਂ ਹੀ ਚੋਰੀਆਂ ਕਰਕੇ, ਦਾਣਾ ਮੰਡੀ 'ਚ ਚੋਰੀਆਂ ਕਰਕੇ ਦਾਣਾ ਮੰਡੀ 'ਚ ਕਣਕ ਨੂੰ ਵੇਚ ਰਿਹਾ ਸੀਗਾ।
ਰਾਜੂ ਸੀ ਇਹਦਾ ਨਾਂ ਖੋਖੇ ਵਾਲੇ ਦਾ।
ਔਰ ਉਨੇ ਪੈਸੇ ਨਾਲ ਜਿਹੜਾ ਪੈਸਾ ਇਹ ਚੋਰੀ ਕਰਕੇ ਲੈ ਕਣਕ ਵੇਚ ਕੇ ਲੈਂਦਾ ਸੀਗਾ ਮੋਹਰਿਓਂ, ਉਹਦਾ ਨਸ਼ਾ ਕਰਦਾ ਸੀ। ਤਾਂ ਪੁ- ਹੁਣ ਚੋਰ ਫੜਿਆ ਗਿਆ ਤੇ ਚੋਰ ਨੂੰ police ਜਿਹੜੀ ਆਪਣੇ ਨਾਲ ਲੈ ਕੇ ਜਾ ਰਹੀ ਹੈ। ਪੂਰੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਇਹ ਮੰਨਿਆ ਆਪਣੀਆਂ ਚੋਰੀਆਂ ਔਰ ਕਿਵੇਂ ਇਹਨੇ ਜਿਹੜਾ ਸੱਚ ਉਗਲੇ, ਆਪਣੇ ਸਾਥੀਆਂ ਦਾ ਨਾਮ ਦੱਸਿਆ ਦੱਸਿਆ ਕਿਤੋਂ ਕਿੱਥੋਂ ਸਮਾਨ ਚੋਰੀ ਚ ਕਰਦਾ ਹੈ, ਕਿੱਥੇ ਵੇਚਦਾ, ਸਾਰੀਆਂ ਗੱਲਾਂ ਇਹ ਮੰਨਿਆ ਤੇ ਕਿੱਥੋਂ ਨਸ਼ਾ ਕਰਦਾ ਹੈ। ਪਰ ਇੱਥੇ ਜਿਹੜੇ ਨੌਜਵਾਨ ਨੇ, ਇਹਨਾਂ ਦੀ ਸਿਫਤ ਜ਼ਰੂਰ ਬਣਦੀ ਹੈ, ਕਿਉਂਕਿ ਇਹਨਾਂ ਨੇ ਪੂਰੀ ਘੋਖ ਰੱਖੀ ਹੈ। ਸੀਸੀਟੀਵੀ ਜਿਹੜੀ ਕੱਲ ਸਾਹਮਣੇ ਆਈ ਸੀਗੀ, ਉਹ ਸੀਸੀਟੀਵੀ ਤੋਂ ਪੂਰੀ ਘੋਖ ਰੱਖੀ ਹੈ, ਪੂਰਾ ਵੇਟ ਕੀਤਾ ਕਿ ਚੋਰ ਦੁਆਰ ਤੇ ਚੋਰੀ ਕਰਨਾ ਹੋਵੇ ਤੇ ਮੌਕੇ ਤੇ ਉਹਨੂੰ ਫੜਿਆ ਜਾਵੇ। ਹੁਣ ਇਹਨੂੰ ਫੜ ਕੇ police ਲੈ ਕੇ ਜਾ ਰਹੀ, ਲੇਕਿਨ ਪੂਰੇ ਤਸਵੀਰਾਂ ਦਿਖਾਣੇ ਇਹ ਕਿਵੇਂ ਫੜਿਆ ਗਿਆ ਤੇ ਇਹਨੇ ਕੀ ਕੀ ਉਗਲਿਆ। ਪੰਜਾਬ ਦਾ ਫੁੱਲ ਜਿਹੜਾ ਜ਼ਹਿਰੀਲਾ ਹੋ ਗਿਆ ਔਰ ਲੋਕਾਂ ਨੂੰ ਡੰਗ ਮਾਰਦਾ ਫਿਰਦਾ ਫਿਰਦਾ ਇਹਨਾਂ ਨੇ ਫੜਿਆ। ਇਹਨਾਂ ਦੇ ਕਹਿਣ ਦੇ ਮੁਤਾਬਕ ਇੱਥੋਂ ਕਣਕ ਦੀਆਂ ਬੋਰੀਆਂ ਚੱਕਦਾ ਸੀ ਔਰ ਜਾ ਕੇ ਕਿਤੇ ਵੇਚਦਾ ਸੀ। ਆਹ ਸਮਾਨ ਜਿਹੜਾ ਇਹਦੇ ਕੋਲ ਮਿਲਿਆ, ਦਿਖਾਓ ਜੀ, ਹੱਥ ਨਹੀਂ ਮੈਂ ਲਾਉਣਾ ਇਹਨੂੰ। ਆ ਬੜਾ ਇੰਪੋਰਟਡ ਜਿਹਾ ਪਰਸ ਹੈ ਜੀ, ਵਿੱਚ ਸਿੰਮਾਂ ਆ, ਆ ਲਾਈਟਰ ਹੈ, ਕੂਲ ਲਿਪ ਹੈ, ਬੀੜੀਆਂ ਦਾ ਬੰਡਲ ਹੈ, ਹੋਰ ਪਤਾ ਨਹੀਂ ਕੀ ਕੀ ਸਮਾਨ ਇਹਨੇ ਜੇਬਾਂ 'ਚ, ਚੋਰ ਜੇਬਾਂ 'ਚ ਲੁਕੋਇਆ ਹੋਇਆ। ਭਾਜੀ ਹੁਣਾਂ ਤੋਂ ਪੂਰੀ ਗੱਲ ਜਾਣ ਲੈਂਦੇ। ਭਾਜੀ, ਇਹ ਪਤਾ ਕਿਵੇਂ ਲੱਗਿਆ ਚੋਰੀ ਕਰਦਾ ਤੇ ਫੜਿਆ ਕਿੱਦਾਂ?
ਇਹ ਜੀ ਕੱਲ੍ਹ ਇਸੇ ਟਾਈਮ ਤਿੰਨ ਚਾਰ ਕੁ ਵਜੇ ਬੋਰੇ ਦੋ ਚੱਕ ਕੇ ਲੈ ਕੇ ਗਏ ਕੱਲ੍ਹ, ਅਤੇ ਅਸੀਂ ਇਹਨਾਂ ਨੂੰ, ਇਹ ਭੱਜ ਗਿਆ ਤਾਂ ਮਗਰੋਂ ਅਸੀਂ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਜਿਹੜੇ ਉੱਧਰ ਲੱਗੇ ਹੋਏ ਸੀ, ਅਤੇ ਉੱਥੇ ਜਾ ਕੇ ਇਹੀ ਇਹਨੇ ਕੱਪੜੇ ਪਾਏ ਹੋਏ ਆ, ਸਕੂਟਰੀ ਹੋਰ ਸੀਗੀ ਕੱਲ੍ਹ, ਸਕੂਟਰੀ ਹੋਰ ਸੀਗੀ।
ਹੂੰ ਅੱਛਾ, ਸਕੂਟੀ ਤੇ ਆਂਦਾ ਚੋਰੀ ਕਰਨ ਵੀ। ਹੂੰ
ਅਤੇ ਫਿਰ ਅਸੀਂ ਕਿਸੇ ਕੋਲ ਰੌਲਾ ਨਹੀਂ ਪਾਇਆ, ਅਸੀਂ ਕਿਹਾ ਵੀ ਰੰਗੇ ਹੱਥੀਂ ਚੋਰ ਫੜਨਾ।
ਹੂੰ
ਜਦ ਹੀ ਕੱਲ੍ਹ ਭੱਜ ਗਿਆ, ਸਾਨੂੰ ਨਹੀਂ ਮਿਲਿਆ, ਮੁੱਕਰ ਜਾਣਾ ਸੀ।
ਆਪੇ ਇਹਨੇ ਮੁੱਕਰ ਜਾਣਾ ਸੀ। ਹੂੰ
ਫਿਰ ਅੱਜ ਫਿਰ ਦੁਬਾਰਾ ਇਹ ਜਦ ਥੈ- ਲੈਣ ਆਇਆ ਥੈਲਾ, ਫਿਰ ਇਹਨੂੰ ਮੌਕੇ 'ਤੇ ਸਾਡੇ ਗੁਆਂਢ 'ਚ ਹੈ ਸੰਦੀਪ ਕੁਮਾਰ ਮੁੰਡਾ, ਇਹਨੇ ਜਾਣ ਕੇ ਇਹ ਨਹੀਂ ਕਿਹਾ ਵੀ ਕਿਤੇ ਸਾਡੇ 'ਤੇ ਨਾ ਸ਼ੱਕ ਕਰਦੇ ਹੋਣ, ਇਹਨੀ ਬੰਦਾ ਫੜਾਇਆ।
ਹੂੰ ਹੂੰ ਦੇਖੋ, ਆਪਸੀ ਭਾਈਚਾਰਾ ਵੀ ਕਿਵੇਂ ਖਰਾਬ ਹੋ ਜਾਂਦਾ ਨਾ ਇੱਦਾਂ ਫਿਰ।
ਆਪਸੀ ਸਾਡਾ ਜਾਣ ਕੇ ਮੁਹੱਲੇ ਦੇ ਵਿੱਚ ਸਾਰਿਆਂ ਨਾਲ ਵਧੀਆ ਪ੍ਰੇਮ ਪਿਆਰ ਆ, ਸਾਡੇ ਕੋਲ ਚੌਵੀ ਘੰਟੇ ਬੈਠੇ ਰਹਿੰਦੇ ਆ। ਉਹ ਕਹਿੰਦੇ ਹੋਣੇ ਕਿਤੇ ਇਹਨਾਂ ਦੇ ਮਨ 'ਚ ਇਹ ਨਾ ਜਾਣ ਖਰੇ ਇਹਨੇ ਨਾ ਪਾਇਆ ਹੋਵੇ।
ਡਾਊਟ ਨਾ ਆ ਜਾਵੇ।
ਇਹਨੀ ਆਪ ਇਹਨੀ ਸਾਨੂੰ ਸੱਦਿਆ, ਕਹਿੰਦੇ ਬ- ਦੇਖੋ ਜੀ ਚੱਕ।
ਪਛਾਣ ਲਓ।
ਅਸੀਂ ਮੌਕੇ 'ਤੇ ਜਾ ਕੇ ਦੱਸਿਆ, ਇਹਨੇ ਦੇਖਿਆ ਤਾਂ ਇਹਨੇ ਮੂਹਰੇ ਥੈਲਾ ਰੱਖਿਆ ਆ ਇੱਕ ਸਕੂਟਰੀ ਦੇ, ਅਤੇ ਆਹ ਸਕੂਟਰੀ ਵੀ ਕਹਿੰਦਾ ਮੇਰੇ ਚਾਚੇ ਦੀ ਆ, ਅਤੇ ਕਹਿੰਦਾ ਮੈਂ ਸਕੂਟਰੀ ਇੱਥੇ ਛੱਡ ਜਾਂਦਾ ਵੀ ਮੈਂ ਤੁਹਾਨੂੰ ਪੈਸੇ ਦੇ ਜਾਂਦਾ, ਮੇਰੇ 'ਤੇ ਕਾਰਵਾਈ ਨਾ ਕਰਿਓ ਕੋਈ।
ਹੂੰ ਅੱਛਾ।
ਫਿਰ ਇਹਦੇ ਪਿੰਡ ਦੇ ਸਰਪੰਚ ਰਣਜੀਤ ਸਿੰਘ ਨਾਲ ਗੱਲ ਕੀਤੀ।
ਪਿੰਡ ਕਿਹੜਾ ਜੀ ਇਹਦਾ?
ਇਹਦਾ ਪਿੰਡ ਅਮਰਗੜ੍ਹ ਆ, ਛੋਟੀਆਂ ਭੰਗਲਾਂ।
ਅੱਛਾ ਜੀ, ਠੀਕ ਹੈ ਜੀ।
ਅਤੇ ਉਹਦੇ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਦੱਸਿਆ ਵੀ ਇਹਦਾ ਰਿਕਾਰਡ ਇੱਦਾਂ ਦਾ ਹੀ, ਅੱਗੇ ਵੀ ਇਹ ਮੋਟਰਾਂ ਖੋਲ੍ਹਦੇ, ਇਹਦੇ ਨਾਲ ਇੱਕ ਮੁੰਡਾ ਹੋਰ ਉਹ ਅੱਜ ਕਹਿੰਦਾ ਇਹ ਜੇਲ੍ਹ ਨਹੀਂ ਗਿਆ।
ਜੇ ਜੇਲ੍ਹ ਗਿਆ ਪਹਿਲਾਂ ਕਦੀ?
ਉਹ ਕਹਿੰਦੇ ਪਿੰਡ ਦੇ ਵਿੱਚ ਅਸੀਂ ਇਹਨੂੰ ਨਹੀਂ, ਇਹਨਾਂ ਨੂੰ ਪਿੰਡ ਦੇ ਵਿੱਚ ਇਹਨੂੰ ਇੱਕ ਵਾਰ ਵਾਰਨਿੰਗ ਦੇ ਕੇ ਇੱਕ ਦੋ ਵਾਰ ਛੱਡਿਆ।
ਫਿਰ ਤਸਦੀਕ ਕੌਣ ਕਰਦਾ ਇਹਨੂੰ ਛਡਾ ਕੇ? ਮਤਲਬ ਆਹ ਦੇਖ ਲਓ ਬਾਕੀ ਪਿੰਡਾਂ ਵਾਲੇ ਵੀ, ਤੁਸੀਂ ਵਾਰਨਿੰਗਾਂ ਦੇ ਕੇ ਛੱਡਦੇ ਤੇ ਸ਼ਹਿਰਾਂ ਜਾ ਕੇ ਤੁਹਾਡਾ ਨਾਮ ਖਰਾਬ ਕਰਦੇ ਆ।
ਹਾਂਜੀ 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 ਹਾਂਜੀ। ਇਹਦੇ ਮਗਰ ਵੀ ਨਹੀਂ ਆਉਂਦੀ।
ਸ਼ਰਮ ਸ਼ਰਮ ਆਉਂਦੀ ਤੈਨੂੰ ਤੇਰੇ ਪਿਓ ਤੇ ਹੁਣ ਸਿਰ ਤੇ ਬਦਨਾਮੀ ਜਿਹੜੀ ਆਉਂਦੀ ਆ? ਆ ਡਰਾਮੇ ਨਾ ਕਰ ਭਾਜੀ, ਇਹ ਡਰਾਮੇ
ਇਹ ਡਰਾਮੇ ਆ ਜੀ।
ਇਹ ਜੀ ਇਹ ਹੁਣ ਇਸ ਵੇਲੇ ਡਰਾਮੇ ਕਰਦਾ।
ਕਰਦਾ,
ਇਹਨੇ ਜਾ ਕੇ ਬਾਹਰ ਜਾ ਕੇ ਕਹਿਣਾ ਮੈਂ ਤਾਂ ਆਉਂਦਿਆਂ ਇੰਨੇ ਬੰਦਿਆਂ ਨੂੰ ਬੇਵਕੂਫ ਬਣਾਇਆ ਆ ਤੇ ਨਾਲਦਿਆਂ ਨੂੰ ਦੱਸੂਗਾ ਵੀ ਇਸ ਕੰਮ ਦੇ ਵਿੱਚ ਕੁਛ ਨਹੀਂ ਹੁੰਦਾ।
ਬੁੱਧੂ ਬਣਾਇਆ ਆ, ਬੇਵਕੂਫ ਬਣਾਇਆ। ਨਾਲ ਦੇ ਦੱਸੂਗਾ ਜਾ ਕੇ ਕਿ ਮੈਂ ਬੇਵਕੂਫ ਬਣਾਉਣ 'ਚ ਮੈਂ ਹੁਸ਼ਿਆਰ ਆ।
ਅਸੀਂ ਸਾਡੇ ਤੋਂ ਇਹ ਆਪਣੇ ਮੂੰਹੋਂ ਕਹਿੰਦਾ ਚਾਰ, ਬਾਕੀ ਸਾਨੂੰ ਕਾਊਂਟਿੰਗ ਕੀਤੀ ਤੇ ਪਤਾ ਲੱਗਣਾ ਜਿੱਦਣ ਸਾ ਜਿੱਦਣ ਸਾਡਾ ਸਾਰਾ ਮਾਲ ਚੱਕਣਾ।
ਤੁਹਾਡੀਆਂ ਬੋਰੀਆਂ ਕਿੰਨੀਆਂ ਚੱਕ ਕੇ ਲੈ ਕੇ ਜੀ ਹੁਣ ਤੱਕ? ਦੇਖੋ ਜੇ ਚਾਰ ਮੰਨ ਗਿਆ ਤਾਂ ਵੱਧੇ ਹੋਣੀਆਂ।
ਸਾਡਾ ਹੁਣ ਤੀਹ ਪੈਂਤੀ ਹਜ਼ਾਰ ਬੋਰਾ ਭਰਿਆ ਪਿਆ ਸਾਡੀ ਦੁਕਾਨ 'ਤੇ ਭਰਿਆ ਪਿਆ, ਚਾਰ ਇਹਨਾਂ ਦਾ।
ਅੱਛਾ, ਤੀਹ ਪੈਂਤੀ ਹਜ਼ਾਰ ਬੋਰਾ ਭਰਿਆ ਪਿਆ ਤੇ ਚਾਰ ਮੰਨਿਆ ਇਹ।
ਬਾਕੀ ਤੁਸੀਂ ਦੇਖ ਲਓ ਵੀ ਖਰੀਦ ਏਜੰਸੀਆਂ ਦਾ ਵੀ
ਕਿੱਦ ਕਿੱਦਣ ਤੋਂ ਕਰਦਾ ਚੋਰੀਆਂ? ਕਿੱਦਣ ਤੋਂ ਤੇ ਬੋਰੀ ਚੱਕ ਕੇ ਲੈ ਕੇ ਜਾਂਦਾ?
ਪਰ ਪਰਸੋਂ ਤੋਂ ਆਇਆ ਸੀ ਸਰ, ਪਰਸੋਂ ਤੇ ਕੱਲ੍ਹ ਆਇਆ ਸੀ
ਪਰਸੋਂ ਤੋਂ ਕਹਿੰਦਾ ਜੀ। ਤੁਹਾਨੂੰ ਇਹੀ ਕਿਹਾ।
ਸਾਨੂੰ ਵੀ ਇੱਦਾਂ ਹੀ ਕਹਿੰਦਾ ਵੀ ਮੈਂ ਚਾਰ ਬੋਰੇ ਲੈ ਗਿਆ, ਪੰਜਵਾਂ ਬੋਰਾ ਹੁਣ।
ਇੱਕ ਬੋਰੀ ਦੀ ਕੀਮਤ ਕਿੰਨੀ ਹੈ ਜੀ?
ਇੱਕ ਬੋਰੇ ਦੀ ਕਿਵੇਂ ਤੇਰਾਂ ਸੌ ਰੁਪਇਆ ਕੀਮਤ, ਛੱਬੀ ਸੌ ਰੁਪਏ ਕੁਆਂਟਲ ਜੇ ਰੱਖੀਏ ਸਾਰੇ ਖਰਚੇ ਪਾ ਕੇ ਪੈ ਵੀ ਬੋਰੇ ਦੀ ਤੇਰਾਂ ਸੌ।
ਹੂੰ, ਤਾਂ ਪੰਜਾਹ ਕਿਲੋ ਹੁੰਦਾ ਨਾ ਇੱਕ ਬੋਰੇ 'ਚ।
ਹਾਂਜੀ ਹਾਂਜੀ।
ਜੀ ਜੀ ਜੀ। ਤਾਂ ਤਕਰੀਬਨ ਤਕਰੀਬਨ ਬਵੰਜਾ ਸੌ ਰੁਪਏ ਦੀ ਚੋਰੀ ਇਹ ਕਰ ਚੁੱਕਾ ਆਪਣੇ ਜਿਹੜੇ ਰੋਜ਼ ਕਰਦਾ।
ਤੇ ਰੋਜ਼ ਕਰਦਾ, ਰੋਜ਼ ਰੋਜ਼ ਕਰਦਾ।
ਹੂੰ ਵੇਚਦਾ ਕਿੱਥੇ ਤੂੰ ਜਾ ਕੇ?
ਸਰ। ਦੋ ਦਿਨ ਦਾ ਮੁੰਡੇ ਨਾਲ ਵੇਚਦਾ, ਕੱਲ੍ਹ ਦਾ ਪੀਰ ਨਗਾਹੇ ਗਿਆ ਬਾਈ।
ਮੁੜ ਕੇ ਪੀਰਾਂ ਦੇ ਵੀ ਚੱਲ ਜਾਂਦੇ ਹਾਂ ਕੰਮ ਕਰਕੇ ਤੁਸੀਂ?
ਉਹੀ ਗਿਆ ਬਾਈ, ਮੈਂ ਨਹੀਂ ਗਿਆ ਜੀ।
ਸ਼ਰਮ ਨਹੀਂ ਆਉਂਦੀ ਤੁਹਾਨੂੰ? ਉੱਥੇ ਕਿਹੜਾ ਮੂੰਹ ਲੈ ਕੇ ਜਾਂਦੇ ਆ?
ਭੁੱਲ ਵੀ ਬਖਸ਼ਾਣੀ ਹੈ ਜੀ,
ਉਹੀ ਗਿਆ ਮੈਂ।
ਹੈਂ, ਭੁੱਲ ਕਰਕੇ ਨਾਲ ਹੀ ਬਖਸ਼ਾ ਕੇ ਆਉਂਦੇ ਆ।
ਭੁੱਲ ਵੀ ਬਖਸ਼ਾਣੀ ਹੈ ਸਰ। ਹਾਂ, ਬਖਸ਼ਾ ਕੇ
ਹੈਂ,
ਨਾਲ ਕਹਿੰਦੇ ਵੀ ਅਸੀਂ ਮੱਥਾ ਟੇਕ ਆਈਏ।
ਰੱਬ ਰੱਬ ਨੂੰ ਤਾਂ
ਇਹ ਮੰਡੀ ਦੇ ਚੌਧਰੀ ਆਇਓ ਆ ਜਿਹੜੇ ਨਾ, ਜਿਨ੍ਹਾਂ ਦੇ ਸਿਰ ਪੈਣੀ ਆ ਕਣਕ ਚੱਕੀ, ਉਹ ਦੇ ਲਓ।
ਹਾਂਜੀ,
ਇਹ ਸਾਰੇ ਕੋਈ ਕਹਿੰਦੇ ਸਾਡੇ ਦੋ ਬੋਰੇ ਚੱਕ ਹੋ ਗਏ, ਕੋਈ ਕਹਿੰਦੇ ਚਾਰ ਪੰਜ ਚੱਕ ਹੋ ਗਏ ਆ।
ਨਹੀਂ, ਇੱਕ ਮਿੰਟ ਜੀ, ਮੈਂ ਤਾਂ ਸਵਾਲ ਲੈਣਾ ਤੁਸੀਂ। ਇੱਕ ਮਿੰਟ, ਇੱਕ ਮਿੰਟ ਜੀ।
ਹਾਂਜੀ।
ਪੀਰਾਂ ਦੇ ਜਾਣੇ ਜੇਬ 'ਚ ਆਹ ਕੁਛ ਸਮਾਨ ਲੈ ਕੇ ਜਾਂਦਾ ਤੂੰ, ਕੂਲਿਪਾ ਲੈ ਕੇ ਜਾਂਦਾ?
ਮੈਂ ਮੈਂ
ਮੈਂ ਹੋਰ ਗੱਲ ਕਹਿਣੀ ਚਾਹੁੰਦਾ ਜੀ, ਕਈਆਂ ਨੇ ਹੁਣ ਕਮੈਂਟ ਕਰਨੇ ਦਾ ਮੂੰਹ ਦਿਖਾਓ, ਮੂੰਹ ਕੀ ਦਿਖਾਣਾ ਹੈ? ਇਹਨਾਂ ਨੇ ਪੰਜਾਬ ਦੇ ਮੂੰਹ ਤੇ ਕਾਲਕ ਮੱਥੀ ਪਈ ਹੈ, ਆਪਣੇ ਮਾਪਿਆਂ ਦੇ ਮੂੰਹ ਤੇ ਕਾਲਕ ਮੱਥੀ ਹੈ, ਮੂੰਹ ਕੀ ਦਿਖਾਣਾ? ਇਹ ਗਾਈਡਲਾਈਨਸ ਨੇ ਜੀ, ਅਸੀਂ ਗਾਈਡਲਾਈਨਸ ਨੂੰ ਡਿਸਓਬੇ ਨਹੀਂ ਕਰਨਾ ਚਾਹੁੰਦੇ, ਪਰ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਉਹ ਇੱਥੇ ਆ ਜਾਣ, ਇਹਨਾਂ ਤੋਂ ਫੋਟੋ ਲੈ ਕੇ ਆਪਣੀ ਫੇਸਬੁੱਕ ਤੇ ਪਾ ਦੇਣ। ਅਸੀਂ ਨਹੀਂ ਪਾ ਸਕਦੇ, ਗਾਈਡਲਾਈਨਸ ਆ, ਅਸੀਂ ਗਾਈਡਲਾਈਨਸ ਨੂੰ ਡਿਸਓਬੇ ਨਹੀਂ ਕਰ ਸਕਦੇ। ਦੱਸੋ ਜੀ।
ਹਾਂਜੀ, ਸਾਡੇ ਵੀ ਚੋਰੀ ਹੋਈ ਆ ਸਵੇਰੇ, ਦੁਕਾਨ ਦੇ ਪਿੱਛੋਂ ਕੰਧ ਤੋਂ ਬੋਰੀਆਂ ਲੈ ਗਏ।
ਹੂੰ ਹੂੰ
ਅਸੀਂ ਚਾਰ ਬੋਰੀਆਂ ਮਿਲੀਆਂ ਉਹ 'ਚੋਂ, ਪਤਾ ਨਹੀਂ ਕਿੰਨੀਆਂ ਲੈ ਗਏ।
ਹੂੰ ਪਰ ਹੁਣ ਤੁਹਾਡੇ ਸਿਰ ਤੇ ਪੈਂਦੀਆਂ ਇੱਦਾਂ ਦੀਆਂ ਚੋਰੀਆਂ ਫਿਰ।
ਇਹ
ਅਸੀਂ ਨਹੀਂ, ਚੋਰੀਆਂ ਸਾਡੇ ਸਿਰ ਪੈ ਰਹੀਆਂ।
ਇਹ ਰੋਮੀ ਖੌਂਸਲੇ ਦਾ ਆ ਆਪਣੇ ਬੰਦਾ, ਰੋਮੀ ਖੋਸਲਾ।
ਠੀਕ ਹੈ ਜੀ। ਹੁਣ ਹੁਣ ਦੇਖੋ ਆ ਪਿੱਛੇ ਜਿੰਨੇ ਲੇਬਰ ਵਾਲੇ ਆ ਵਿਚਾਰੇ, ਜਿਵੇਂ ਤੁਸੀਂ ਗੱਲ ਕਰਦੇ ਸੀਗੇ, ਸਾਰਾ ਦਿਨ ਮਿਹਨਤ ਕਰਦੇ ਅੱਖਾਂ ਬਾਹਰ ਆ ਜਾਂਦੀਆਂ, ਇਲਜ਼ਾਮ ਇਹਨਾਂ ਤੇ ਲੱਗਣੇ ਆ, ਇਹਨਾਂ ਗਰੀਬਾਂ ਤੇ ਲੱਗਣੇ ਜਿਹੜੇ ਮਿਹਨਤ ਕਰਦੇ ਆ, ਜਿਨ੍ਹਾਂ ਨੇ ਪੂਰੀ ਮਿਹਨਤ ਕਰਕੇ ਦਿਹਾੜੀ ਲਾ ਕੇ ਸ਼ਾਮ ਨੂੰ ਪੈਸੇ ਦਿਹਾੜੀ ਮੰਗਣੀ ਆ, ਮੁੜ ਕੇ ਇਲਜ਼ਾਮ ਉਹਨਾਂ ਤੇ ਲੱਗਣੇ ਆ।
ਇਹਨਾਂ ਤੇ ਇਹਨਾਂ ਤੇ
ਸ਼ਰਮ ਆਉਂਦੀ ਤੈਨੂੰ ਤਾਂ ਮਾੜੀ ਮੋਟੀ ਬੇਗੈਰਤਾ
ਗਲਤੀ ਹੋ ਗਈ ਸਰ,
ਹੈ?
ਤੇ ਘੰਟਾ ਕੰਮ ਕਰ ਵੀ
ਗਲਤੀ ਹੋ ਗਈ।
ਹੂੰ
ਤੈਨੂੰ ਪਤਾ ਲੱਗਣਾ, ਘੰਟਾ ਕੰਮ ਤਾਂ ਕਰ।
ਹਰਵਿੰਦਰ ਗੁਲਾਟੀ।
ਹਾਂ, ਇਹ ਇਹਨੂੰ ਇਹਨੂੰ ਭਾਜੀ ਤਾਂ ਵੈਸੇ ਤੁਹਾਡੀ ਗੱਲ ਸਹੀ ਆ, ਤੁਹਾਡੀ ਵੈਸੇ ਗੱਲ ਸਹੀ ਆ।
ਭਾਜੀ, ਇਹਨਾਂ ਨੂੰ ਗੱਡੀ ਲੋਡ ਕਰਾਣੇ ਲਾਣੀ ਚਾਹੀਦੀ ਹੈ ਇਹਨੂੰ। ਜਦੋਂ ਬੋਰੀਆਂ ਚੱਕੂਗਾ ਨਾ,
ਹਾਂ,
ਨਹੀਂ ਇਹਦੀ ਇਹ ਮੈਂ ਤਾਂ ਕਹਿੰਦਾ ਜੁਰਮਾਨਾ ਹੀ ਇਹੀ ਲਾਈਏ
ਹੁਣ ਤਾਂ ਚੱਕ ਕੇ ਲੈ ਜਾਂਦਾ।
ਪੁਲ ਪੁਲ police,
ਇਹਨੂੰ, ਦੋ ਚਾਰ ਦਿਨ ਇੱਥੇ ਇਹਨੂੰ ਕੰਮ ਕਰਵਾਈਏ, ਗੱਡੀਆਂ
ਗੱਡੀਆਂ ਲੋਡ ਕਰੇ।
ਹਾਂ, ਗੱਡੀਆਂ ਲੋਡ ਕਰਾਉਂਗੇ ਫਿਰ ਪਤਾ ਲੱਗੂਗਾ ਵੀ।
ਲੋਡ ਕਰਵਾਈਏ, ਫੇਰ ਇਹਨੂੰ ਪਤਾ ਲੱਗੀ ਹੈ। ਫੇਰ ਇੱਥੇ ਕੋਈ ਨਹੀਂ, ਮੰਡੀ ਦੇ ਪ੍ਰਧਾਨ ਜੀ ਵੀ ਆਉਂਦੇ, ਵਾਲੀਆ ਸਾਹਿਬ, ਸੈਕਟਰੀ ਸਾਹਿਬ ਵੀ ਆਉਂਦੇ ਆ, ਗੁਲਾਟੀ ਸਾਹਿਬ ਸੈਕਟਰੀ ਸਾਹਿਬ ਦੀਆਂ ਵੀ ਛੇ ਬੋਰੀਆਂ ਚੱਕ ਹੋਈਆਂ।
ਹੂੰ ਹੂੰ ਇੱਕ ਇੱਕ ਮਿੰਟ ਜੀ, ਮੈਂ ਤਾਂ ਦੋ ਚਾਰ ਸਵਾਲ ਲੈ ਲਵਾਂ ਮੈਂ ਤੋਂ।
ਲਓ ਜੀ ਲਓ।
ਕਦੋਂ ਤੋਂ ਕੰਮ ਸ਼ੁਰੂ ਕੀਤਾ ਇਹ?
ਪਰਸੋਂ ਪਰਸੋਂ ਹੀ ਪਹਿਲੀ ਵਾਰ ਆਇਆ ਜੀ ਇੱਥੇ।
ਦੇਖ ਹੈ, ਪਰਸੋਂ ਪਹਿਲੀ ਵਾਰ ਕੀਤਾ, ਇੰਨਾ ਹੁਸ਼ਿਆਰ ਹੋ ਗਿਆ ਤੇਰਾ, ਇੰਨਾ ਹਿਆ ਖੁੱਲ ਕੇ ਦੋ ਦਿਨਾਂ ਚ ਹੀ।
ਹਾਂਜੀ, ਇੱਥੇ ਆਇਆ ਜੀ।
ਉਹ ਕਹਿੰਦਾ ਸੌਖਾ ਬਹੁਤ ਹੈ ਕੰਮ ਇਹ, ਬਹੁਤ ਛੇਤੀ ਇੱਕ ਇੱਕ ਵਾਰੀ 'ਚ ਪੱਚੀ ਛੱਬੀ ਸੌ ਰੁਪਏ ਬਣ ਜਾਂਦਾ ਪੰਜ ਮਿੰਟ 'ਚ ਹੀ।
ਦੱਸੋ ਦੇਖ। ਨਹੀਂ, ਇੱਕ ਮਿੰਟ ਭਾਜੀ, ਪਹਿਲੀ ਵਾਰੀ ਕੀਤੀ ਪਰਸੋਂ ਚੋਰੀ, ਫਿਰ ਤੇਰੇ ਪਿੰਡ ਦਾ ਸਰਪੰਚ ਝੂਠ ਬੋਲਦਾ ਮੋਟਰਾਂ ਖੋਲਦਾ ਸੀ ਤੂੰ?
ਹਾਂਜੀ, ਪਰਸੋਂ ਇੱਥੇ ਪਹਿਲੀ ਵਾਰ।
ਨੇ ਮੋਟਰਾਂ ਜਿਹੜੀਆਂ ਖੋਲਦੇ ਸੀ, ਤੇਰੇ ਸਰਪੰਚ ਨੇ ਸਟੇਟਮੈਂਟ ਦਿੱਤਾ ਵੀ ਇਹ ਅੱਗੇ ਵੀ ਪਿੰਡ ਵਿੱਚ ਇੱਕ ਦੋ ਵਾਰ ਚੋਰੀਆਂ ਕਰਦੇ ਫੜੇ ਆ, ਮੋਟਰਾਂ ਖੋਲਦੇ ਫੜੇ ਆ।
ਹੈਂ? ਇੱਕ ਇੱਕ ਮਿੰਟ, ਉਦੋਂ ਵੀ ਪਹਿਲੀ ਵਾਰੀ ਕੀਤੀ ਸੀਗੀ? ਹਰ ਵਾਰੀ ਪਹਿਲੀ ਵਾਰ ਹੁੰਦੀ ਹੈ।
ਉਦੋਂ ਮੈਂ ਨਹੀਂ ਸਰ ਭਾਈ,
ਮੋਟਰਾਂ ਦਾ ਕੰਪਨੀ ਵੱਲੋਂ ਚੈੱਕ ਕਰਨ ਆਇਆ ਹੋਣਾ ਕਿ ਠੀਕ ਆ ਕਿ ਗਲਤ ਆ।
ਹੈਂ?
ਮੋਟਰਾਂ ਤਾਂ ਕੰਪਨੀ ਵੱਲੋਂ ਚੈੱਕ ਕਰਨ ਭੇਜਿਆ ਸੀ ਉਹਨਾਂ ਨੇ ਕਿ ਠੀਕ ਹੈ।
ਹਾਂ, ਕਣਕ ਕਣਕ ਵੀ ਫੇਰ ਨੂੰ ਅਫਸਰਾਂ ਦਾ ਨਹੀਂ ਭੇਜਿਆ ਦੇਖਿਆ,
ਕਣਕ ਵੀ ਕਣਕ ਵੀ ਨਹੀਂ ਸ਼ਾਇਦ ਇੰਸਪੈਕਟਰਾਂ ਨੇ ਭੇਜਿਆ ਹੋਣਾ ਵੀ
ਹਾਂ, ਉਹ ਵੀ ਭੇਜੀ।
ਇਨਸਪੈਕਸ਼ਨ ਕਰਨ ਲਈ ਭੇਜਿਆ।
ਇਹ ਚੱਕਣ ਲਈ ਹੈਗੀ ਆ ਜਿਹੜੀ ਹੁਣ ਲਿਫਟਿੰਗ ਵੀ ਤਦੇ ਨਹੀਂ ਚਲਾ ਰਹੇ, ਇਹ ਵੀ ਸੁੱਕ ਗਈ ਆ ਪੂਰੀ ਤਰ੍ਹਾਂ, ਇਸ ਕਰਕੇ ਇਹਨਾਂ ਨੂੰ ਚੈੱਕ ਕਰਨ ਲਈ ਭੇਜਿਆ ਹੋਣਾ।
ਹਾਂ, ਵੀ ਇਹ ਇਨਸਪੈਕਸ਼ਨ ਕਰ ਲਵੇ ਪਹਿਲਾਂ ਵੀ ਇਹ
ਉਹ ਵੇਟ ਇਸ ਕਰਕੇ ਕਰਦੇ ਆ ਕਿ ਚੋਰਾਂ ਦਾ ਕੰਮ ਨਿਬੜ ਜਾਵੇ ਪਹਿਲਾਂ, ਫੇਰ ਚੱਕ ਲੈਂਦੇ ਆ।
ਸਾਰਿਆਂ ਤੋਂ ਮੰਡੀ ਦਾ ਮੈਂ ਨਹੀਂ ਗੱਲਾਂ ਇਨਸਾਫ ਚਾਹੁੰਦਾ, ਇਹ ਇੱਕ ਸਾਰੀ ਕੁਦਰਤੀ, ਇਹ ਤਾਂ ਅੱਜ ਫੜ ਹੋ ਗਿਆ, ਪਤਾ ਨਹੀਂ ਮੇਰੇ ਕੋਲੋਂ ਫੜ ਹੋਣਾ ਸੀ ਨਹੀਂ ਫੜ ਹੋਣਾ ਸੀ।
ਕੱਲਾ ਤੁਹਾਡੇ ਨਾਲ ਨਹੀਂ। ਹਾਂ,
ਇਹ ਹਰੇਕ ਮੰਡੀ ਦੇ ਇੱਕ ਇੱਕ ਆੜ੍ਹਤੀ ਨੂੰ ਪੁੱਛ ਕੇ ਦੇਖ ਲਓ, ਕਿਸੇ ਦੇ ਦਸ ਬੋਰੇ, ਕਿਸੇ ਦੇ ਛੇ ਬੋਰੇ, ਕਿਸੇ ਦੇ ਚਾਰ ਬੋਰੇ, ਹਰੇਕ ਬੋਰੇ ਚੱਕ ਹੁੰਦੇ ਆ।
ਮਤਲਬ ਇਹ ਵੀ ਇਹ ਵੀ ਗੋਰਖ ਧੰਦਾ ਚੱਲਦਾ ਪਿਆ ਜੋ ਜਿਹਦਾ ਪਤਾ ਹੀ ਨਹੀਂ ਲੋਕਾਂ ਨੂੰ।
ਚੱਲਦਾ ਜੀ। ਇਹ ਪਿਛਲੇ ਤੋਂ ਪਿਛਲੇ ਸਾਲ ਵੀ ਅਸੀਂ ਇੱਥੇ ਬੰਦਾ ਇੱਕ ਫੜਿਆ ਸੀ ਰਾਤ ਨੂੰ ਵੀ ਰਾ ਹਾਂਜੀ, ਉਹ ਰਾਜੇ ਦੇ ਫੜ ਤੇ ਫੜਿਆ ਸੀ ਇੱਥੇ।
ਹੂੰ ਆਪੇ ਫੜਦੇ ਆ। ਔਰ ਔਰ ਥਾਣਾ Dana mandi ਪਿਆ। ਨਹੀਂ ਨਹੀਂ, ਦੇਖੋ ਹੈਰਾਨੀ ਵਾਲੀ ਗੱਲ ਹੈ ਕਿ Dana mandi ਦੇ ਅੰਦਰ ਹੀ ਐਂਟਰੀ ਐਂਟਰੀ ਗੇਟ ਦੇ ਨਾਲ ਹੀ ਜਿਹੜਾ ਥਾਣਾ ਆ, ਤੇ ਇਹਨਾਂ ਨੂੰ ਥਾਣੇ ਦੇ ਅੰਦਰ ਵੀ ਪਰਵਾਹ ਨਹੀਂ ਕਿ ਥਾਣੇ ਤੋਂ।
ਹਾਂਜੀ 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 ਹਾਂ ਹਾਂਜੀ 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 ਹਾਂਜੀ।
ਤੂੰ ਇਹ ਦੱਸ ਕਦੋਂ ਤੋਂ ਇਹ ਕੰਮ ਕਰਦਾ?
ਪਰਸੋਂ ਆਇਆ ਸੀਗਾ ਜੀ ਇੱਥੇ ਮੈਂ।
ਇਹ ਪਰਸੋਂ ਦਾ ਤੂੰ ਨਹੀਂ ਕਰਦਾ ਕਿਉਂਕਿ ਤੇਰੇ ਪਿੰਡ ਦੇ ਸਰਪੰਚ ਨੇ ਗੱਲ ਕਹੀ ਹੈ, ਤੂੰ ਪਹਿਲਾਂ ਪਿੰਡ 'ਚ ਮੋਟਰਾਂ ਖੋਲਦਾ ਰਿਹਾ।
ਪਹਿਲਾਂ ਕੀਤੀ ਸੀ ਪਰ
ਹੁਣ ਤੂੰ ਇਹਨੂੰ ਹੁਣ ਰੋਣਾ ਆਉਂਦਾ, ਪਹਿਲਾਂ ਇਹਨਾਂ ਦਾ ਹਾਲ ਦੇਖ ਕੇ ਰੋਣਾ ਨਹੀਂ ਕਿ ਇਹਨਾਂ ਤੇ ਇਲਜ਼ਾਮ ਲੱਗੂਗਾ ਵਿਚਾਰੇ ਜਿਹੜੇ ਲੇਬਰ ਦੇ ਬੰਦੇ ਆ ਜਾਂ ਜਿਹੜੇ ਆੜ੍ਹਤੀ ਦਾ ਨੁਕਸਾਨ ਕਰਦਾ, ਉਹਨਾਂ ਤੇ ਉਹਨਾਂ ਬਾਰੇ ਸੋਚ ਕੇ ਨਹੀਂ ਤੈਨੂੰ ਰੋਣਾ ਆਉਂਦਾ ਹੈ?
ਗਲਤੀ ਹੋਈ, ਗਲਤੀ ਹੋਈ ਜੀ।
ਆ ਤੇਰੀ ਜੇਬ 'ਚ ਜਿਹੜੀਆਂ ਸਿੰਮਾਂ ਮਿਲੀਆਂ, ਇਹ ਇਹ ਫੋਨ ਇਹਨਾਂ ਤੋਂ ਕਿਹਨੂੰ ਕਰਦਾ ਹੁੰਦਾ?
ਕਿਸੇ ਤੋਂ ਮੇਰਾ ਫੋਨ ਖਰਾਬ ਹੋ ਗਿਆ ਜੀ।
ਹੁਣ ਤੇਰੇ ਸਾਥੀ ਕਿੱਥੇ ਲੁਕੇ ਖੜੇ ਆ ਇਹ ਦੱਸ? ਕੱਲਾ ਤਾਂ ਤੂੰ ਨਹੀਂ ਆਇਆ ਹੋਣਾ, ਤੇਰੇ ਨਾਲ ਸਾਥੀ ਹੋਣੇ, ਉਹ ਕਿੱਥੇ ਖੜੇ ਆ?
ਸ਼ਾਇਦ
ਨਹੀਂ, ਇਕੱਲਾ ਸੀ ਉਹ ਮੁੰਡਾ, ਉੱਥੇ ਗਿਆ ਵੇ ਤੁਹਾਨੂੰ ਦੱਸਿਆ ਸੀ।
ਕੀ ਮੁੰਡੇ ਦਾ ਕੀ ਨਾਮ ਹੈ ਤੇਰੇ ਨਾਲ ਦੇ?
ਤੋਤੀ ਸੀਗਾ, ਪਿੰਡ ਪਿੰਡ ਦਾ ਸੀ ਮੁੰਡਾ, ਤੋਤੀ ਨਾਮ ਸੀ।
ਹੈ ਤੋਤੀ?
ਹਾਂਜੀ।
ਉਹ ਹੁਣ ਕਿੱਥੇ ਫਰ ਮਾਰਦਾ ਪਿਆ?
ਪਤਾ ਨਹੀਂ ਕਿੱਥੇ ਪੀਰ ਨਿਗਾਹੇ ਮਨ ਤਾਂ ਕੱਲ੍ਹ ਉਹਨੇ ਗਿਆ ਸੀ, ਉੱਥੋਂ ਹੀ ਆਇਆ।
ਲੈ ਦੱਸ ਫੇ ਪੀਰ ਨਿਗਾਹੇ ਹੈ,
ਉੱਥੋਂ ਭਾਈ ਇੱਦਾਂ ਕਹਿ ਕੇ ਗਿਆ ਜੀ,
ਚੋਰੀ ਕਰਕੇ ਮੱਥਾ ਟੇਕਣ ਜਾ ਕੇ, ਜਿਵੇਂ ਭਾਜੀ ਕਹਿੰਦਾ ਭੁੱਲ ਬਖਸ਼ਾਣ ਜਾਂਦੇ ਆ।
ਭੁੱਲ ਬਖਸ਼ਾਣ ਜਾਂਦੇ ਆ, ਬਖਸ਼ਾਉਣ ਜਾਂਦੇ ਆ।
ਉੱਥੇ ਗਿਆ ਬਾਈ, ਪਤਾ ਨਹੀਂ ਕਿੱਥੇ।
ਤੁਹਾਡਾ ਦੇਖੋ ਦੇਖ ਸੱਚੀ ਸੱਚੀ ਗੱਲ ਕਰੀ, ਜੇ ਤੂੰ ਸੁਧਰਨਾ ਚਾਹੁੰਦਾ, ਜੇ ਆਹੀ ਹਾਲ ਕਰਨਾ ਵੀ ਦੂਜੇ ਦਿਨ ਕਿਤੇ ਫੜ ਹੋ ਗਿਆ ਉੱਥੇ ਸੇਵਾ ਕਰਾਉਣੀ ਆ, ਭੁਗਤ ਸਵਾਰੀ ਕਰਾਉਣੀ ਆ, ਫਿਰ ਜੋ ਮਰਜ਼ੀ ਕਰੀ ਜਾ, ਤੇਰੀ ਜ਼ਿੰਦਗੀ ਆ, ਚਾਹੇ ਉਹਨੂੰ ਸਿੱਧੇ ਰਾਹ ਤੇ ਲਾ ਲਓ, ਤੇਰੇ ਤੇ ਡਿਪੈਂਡ ਕਰਦਾ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਦਾ ਮਾਲ ਚੱਕ ਕੇ ਕਿੱਥੇ ਵੇਚਿਆ ਆਪਣੇ ਮੂੰਹੋਂ ਦੱਸ ਦੇ,
ਭਾਈ ਮੁੰਡਾ ਪਹਿਲਾਂ ਵੇਚ ਕੇ ਆਇਆ ਸੀ ਅਤੇ ਮੈਂ ਤਾਂ ਉੱਧਰ ਵੇਚ ਕੇ ਆਇਆ ਸੀਗਾ ਜੀ, ਖੋਖੇ ਵਾਲੇ ਦਾ ਜਿਹੜਾ ਮੋੜ।
ਕਿਹਨੂੰ ਵੇਚ ਕੇ ਆਇਆ, ਕਿਹੜਾ ਖੋਖੇ ਵਾਲਾ? ਸੱਚੋ ਸੱਚ ਦੱਸ ਦੇ।
ਇੱਕ ਮਿੰਟ ਭਾਈ, ਆਹ ਜਿਹੜਾ ਤੁਹਾਡੇ ਭਾਈ ਸਿੱਧੀ ਨਹੀਂ ਸੜਕ ਜਾਂਦੀ ਇੱਦਾਂ ਜਾ ਕੇ ਨਾਲ ਹੀ ਖੱਬੇ ਹੱਥ ਨਹੀਂ ਖੋਖਾ, ਕਰਿਆਨੇ ਦੀ ਦੁਕਾਨ ਵੀ ਹੈ ਜੀ ਨਾਲ।
ਹੈ ਇੱਕ ਦੱਸੋ ਦੱਸੋ।
ਦੋ ਆ, ਦੋ ਆ।
ਦੋ ਦੋ ਖੋਖੇ ਆ।
ਨਹੀਂ ਭਾਈ, ਆਹ ਦੇਖੋ, ਆਹ ਜਿਹੜੀ ਆ ਨਾਲ ਸੜਕ ਜਾਂਦੀ ਆ ਨਾ ਸਿੱਧੀ, ਤੇ ਨਾਲ ਹੀ ਅੱਧ ਖੱਬੇ ਪਾਸੇ ਮੁੜ ਕੇ ਨਾ ਇਹ ਹੈ ਨਹੀਂ ਮੋਟਾ ਜਿਹਾ ਸ਼ੇਪ ਕਰ ਕਰਕੇ ਕਲੀਨ ਸ਼ੇਪ ਵੀ ਨਹੀਂ।
ਮੋਟਾ ਜਿਹਾ ਕਿ ਪਤਲਾ ਜਿਹਾ? ਸੋਨੇ ਦੇ
ਕਿੰਨੇ ਦਾ ਵੇਚਿਆ ਬੋਰਾ?
ਵੀਹ ਰੁਪਏ, ਵੀਹ ਰੁਪਏ ਕਿੱਲੋ ਰੱਖਦਾ ਜੀ ਉਹ।
ਵੀਹ ਰੁਪਏ ਕਿਲੋ, ਯਾਨੀ ਕਿ ਜਿਹੜੀ ਪੱਚੀ ਰੁਪਏ ਕਿਲੋ ਕਣਕ ਵਿਕਦੀ ਆ ਮੰਡੀ ਦੇ ਵਿੱਚ, ਇਹ ਵੀਹ ਰੁਪਏ ਕਿਲੋ ਵੇਚ ਕੇ ਆਉਂਦਾ।
ਵੀਹ ਰੁਪਏ ਕਿਲੋ ਰੱਖਦਾ। ਤੈਨੂੰ ਉਹਨੇ ਪੈਸੇ ਦੇ ਦਿੱਤੇ?
ਹਾਂਜੀ, ਕੱਲ੍ਹ ਦਿੱਤੇ ਸੀ, ਕੱਲ੍ਹ ਦੇ ਦਿੱਤੇ ਸੀਗੇ ਜੀ ਉਹਨੇ।
ਕਿੰਨੇ ਦਿੱਤੇ?
ਕੱਲ੍ਹ ਦੋ ਦਿੱਤੇ, ਦੋ ਹਜ਼ਾਰ ਰੁਪਏ ਦਿੱਤਾ ਸੀਗਾ ਜੀ ਉਹਨੇ।
ਦੋ ਹਜ਼ਾਰ ਦਿੱਤਾ, ਮਤਲਬ ਤੈਨੂੰ ਫਿਰ ਲੱਗਿਆ ਕੰਮ ਹੀ ਬਹੁਤ ਸੌਖਾ ਨਾ, ਤੈਨੂੰ ਲੱਗਿਆ ਕੰਮ ਹੀ ਬਹੁਤ ਸੌਖਾ,
ਹਜ਼ਾਰ ਰੁਪਏ ਦਾ ਪੂਰਾ।
ਦੋ ਹਜ਼ਾਰ ਨੂੰ ਕਿੱਦਾਂ ਬਣਦਾ ਇੱਥੇ, ਪੰਜ ਛੇ ਸੌ ਨਹੀਂ ਬਣਦਾ ਹੈਗਾ।
ਰੋਜ਼ ਹੀ ਚੱਕੋ, ਰੋਜ਼ ਦੋ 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 ਤਿੰਨ ਤਿੰਨ ਹਜ਼ਾਰ ਰੁਪਇਆ ਬਣਾਓ। ਹਾਂ,
ਪੰਜ ਛੇ ਸੌ ਦਿਹਾੜੀ ਪੈਂਦੀ ਆ ਮੰਡੀ 'ਚ ਕੰਮ ਕਰ ਕਰਕੇ ਮਜ਼ਦੂਰ ਮਰ ਜਾਂਦਾ ਸਾਰੀ ਦਿਹਾੜੀ।
ਇੱਕ ਮਿੰਟ, ਕਿੰਨੇ ਬੋਰੇ ਚੱਕੇ ਆ? ਸੱਚੋ ਸੱਚ ਮੰਨ। ਜਦ ਤੂੰ ਚਾਰ ਤਾਂ ਚਾਰ ਹਜ਼ਾਰ ਰੁਪਇਆ ਬਣਾ ਲਿਆ, ਚਾਰ ਹਜ਼ਾਰ ਦਾ ਕੀ ਕੀਤਾ ਫਿਰ ਉਹਨੂੰ ਵੇਚ ਕੇ?
ਚਾਰ ਬੋਰੇ ਚੱਕੇ ਜੀ, ਚਾਰ ਬੋਰੇ ਚੱਕੇ। ਚਾਰ ਸਰ, ਉਹ ਦੋ ਦਿਨ ਹੀ ਮੇਰੇ ਨਾਲ ਮੁੰਡਾ ਸੀ, ਦੋ ਹਜ਼ਾਰ ਉਸਨੂੰ ਦੇ ਦਿੱਤੇ, ਦੋ ਹਜ਼ਾਰ ਮੇਰੇ ਕੋਲ।
ਚੱਲ ਦੋ ਹਜ਼ਾਰ, ਤੂੰ ਦੋ ਹਜ਼ਾਰ ਦਾ ਕੀ ਕੀਤਾ?
ਨਸ਼ਾ ਕਰਦਾ ਸਰ ਮੈਂ, ਚਿੱਟਾ ਪੀਂਦਾ ਜੀ।
ਕਿਹੜਾ ਨਸ਼ਾ ਕਰਦਾ? ਚਿੱਟਾ ਪੀਣਾ।
ਹਾਂਜੀ।
ਕਿੱਥੋਂ ਲੈ ਕੇ ਆਉਂਦੇ ਆ?
ਚਿੱਟਾ ਸਰ ਔੜ ਤੋਂ ਲੈ ਕੇ ਆਇਆ ਜੀ।
ਔੜ ਤੋਂ।
ਹਾਂਜੀ।
ਕਿਹਨਾਂ ਦੇ ਘਰੋਂ ਲੈ ਕੇ ਆਉਂਦੇ ਆ?
ਔੜ ਮੁੰਨੇ ਨਾਲ ਦੇ, ਮੁੰਨੇ ਨਾਲ ਦੇ।
ਹੈਂ, ਕੀ ਉੱਚੀ ਬੋਲ।
ਮੁੰਨਾ, ਮੁੰਨਾ।
ਮੁੰਨਾ ਕਿੱਥੇ ਆ ਉਹ ਘਰ?
ਹਾਂਜੀ। ਔੜ ਹੈ ਜੀ, ਸੈਂਸੀਆਂ ਵਾਲੇ।
ਸੈਸੀਆਂ ਵੱਲੇ।
ਹਾਂਜੀ।
police ਕਦੀ ਉੱਥੇ ਰੇਡ ਨਹੀਂ ਮਾਰਦੀ?
ਹਾਂਜੀ।
police ਰੇਡ ਨਹੀਂ ਮਾਰਦੀ ਕਦੀ?
ਇੱਕ ਦੋ ਵਾਰ ਤਾਂ ਨਹੀਂ ਸਰ ਵੱਜੀ ਹੈ।
ਨਹੀਂ, ਰੈਗੂਲਰ ਦੋ ਦਿਨ ਜਦੋਂ ਦੋ ਹਜ਼ਾਰ ਚ ਕਿੰਨਾ ਨਸ਼ਾ ਮਿਲਿਆ ਤੈਨੂੰ?
ਦੋ ਹਜ਼ਾਰ ਵਿੱਚ ਸਰ ਅੱਧੀ ਗ੍ਰਾਮ ਤੋਂ ਘੱਟ।
ਅੱਧੀ ਗ੍ਰਾਮ ਤੋਂ ਘੱਟ। ਫਿਰ ਹਜ਼ਾਰ ਰੁਪਏ ਦੀ ਅੱਧੀ ਗ੍ਰਾਮ ਲੈ ਕੇ ਆਇਆ ਕਿ ਦੋ ਹਜ਼ਾਰ ਦੀ ਅੱਧੀ ਗ੍ਰਾਮ ਇਕੱਠੀ ਲਿਆਇਆ?
ਹਾਂਜੀ। ਦੋ ਹਜ਼ਾਰ ਦੀ ਅੱਧੀ ਗ੍ਰਾਮ ਤੋਂ ਘੱਟ। ਹਾਂਜੀ।
ਫਿਰ ਲਾਉਣੇ ਕਿੱਥੇ ਬਹਿ ਕੇ?
ਪਿੰਡ ਹੀ ਸਰ।
ਆਪਣੇ ਪਿੰਡ ਹੀ।
ਹਾਂਜੀ।
ਨਸ਼ਾ ਛੱਡਣਾ ਚਾਹੁੰਦਾ ਕਿ ਬਸ ਲੋਕਾਂ ਨੂੰ ਤੰਗ ਕਰਨਾ ਚਾਹੁੰਦਾ?
ਨਹੀਂ ਛੱਡਣਾ ਸਰ ਚਾਹੁੰਦਾ, ਨਸ਼ੇ 'ਚ ਫਸਿਆ ਹੋਇਆ ਸੀ ਮੈਂ।
ਹੁਣ ਹੁਣ ਇੱਥੇ ਤੂੰ ਆਪ ਹੀ ਦੱਸ ਦੇ, ਤੈਨੂੰ ਕੀ ਲੱਗਦਾ ਤੇਰੀ ਸਜ਼ਾ ਕੀ ਹੋਣੀ ਚਾਹੀਦੀ ਹੈ?
ਨਹੀਂ ਹੋਈ ਤਾਂ ਸਰ ਗਲਤੀ, ਪਰ ਨਸ਼ੇ 'ਚ ਸੀ ਮੈਂ, ਮੈਨੂੰ ਫਸਿਆ ਹੋਇਆ।
ਨਹੀਂ ਦੇਖੋ ਛੋਟੇ ਵੀਰ, ਜੇ ਤਾਂ ਸੁਧਰਨਾ ਚਾਹੁੰਦਾ ਫੇਰ ਤਾਂ ਫੇਰ ਤਾਂ ਅਸੀਂ ਵੀ ਕਿਤੇ ਗੱਲ ਕਰੀਏ, ਤੈਨੂੰ ਕਿਤੇ ਜਮ੍ਹਾਂ ਕਰਾਈਏ, ਇਹਨਾਂ ਨਾਲ ਵੀ ਇਨਸਾਫ ਹੋਵੇ।
ਸੁਧਰਨਾ ਸਰ ਚਾਹੁੰਦਾ ਮੈਂ।
ਜੇ ਨਹੀਂ ਸੁਧਰਨਾ ਚਾਹੁੰਦਾ, ਕੁੱਟੇ ਹੀ ਖਾਣੀ ਆ ਰੋਜ਼।
ਨਹੀਂ ਸੁਧਰ।
ਭਾਜੀ ਜੇ ਮਾਂ ਪੇ ਸੁਧਾਰ ਦੂੰਗਾ।
ਕਹਿੰਦੇ ਹੁੰਦੇ ਆ ਕਿ ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਫੜੋ। ਜੇ ਚੋਰ ਦੀ ਮਾਂ ਅੰਦਰ ਰੱਖਦੀ ਆ ਨਾ ਉਹਦਾ ਆਪਣੇ ਸਮਾਨ ਲੈ ਕੇ ਵਾ।
ਪਰ ਫਿਰ ਉਹ ਕਹਿੰਦੇ ਬੁਰਾ ਨਾ ਮਾਰੇ ਤਾਂ ਬੁਰੇ ਦੀ ਮਾਂ ਕੀ ਕਰੇ ਨਾ, ਇਹ ਘਰਦਿਆਂ ਨੂੰ ਕੁੱਟ, ਘਰਦਿਆਂ ਨੂੰ।
ਹਾਂਜੀ, ਇਹ ਚੋਰ ਆਪ ਬਣਿਆ ਨਹੀਂ ਬਣਦਾ, ਨਸ਼ੇੜੀ ਆਪ ਬਣਿਆ ਨਹੀਂ ਬਣਦਾ, ਜਦ ਤੱਕ ਮਾਂ ਵੇ ਮਾਂ ਪੇ ਵੀ ਮੈਂ ਕਹਿੰਦਾ ਉਨੇ ਹੀ ਨਾਲ ਕਸੂਰਵਾਰ ਆ।
ਦੇਖ ਛੋਟੇ ਵੀਰ ਤੂੰ ਹੂੰ
ਪਹਿਲਾਂ ਚੋਰੀ ਹੋਈ ਸੀਗੀ, ਉਹਦੇ ਵਿੱਚ ਵੀ ਮੁੰਡੇ ਨੇ ਨਾਂ ਲੈਤਾ ਸੀ, ਮੈਂ ਨਹੀਂ ਸੀ ਭਾਈ ਉਸ ਵਿੱਚ।
ਹੁਣ ਉਹਨੂੰ ਹੀ ਬੋਰੇ ਵੇਚੇ ਆ, ਉਹ ਉਹਦੀ ਉਹਨੂੰ ਜਾ ਕੇ ਪਛਾਣ ਕਰ ਲੂੰਗਾ ਜੇ ਨਾਲ ਜਾਂਦੇ ਆ, ਮੁੱਕਰੂੰਗਾ ਤਾਂ ਨਹੀਂ?
ਹਾਂਜੀ, ਉਹਨੂੰ ਵਿੱਚ। ਹਾਂਜੀ, ਪਛਾਣ ਕਰ ਨਹੀਂ ਮੁੱਕਰਦਾ ਜੀ ਮੈਂ।
ਔਰ ਔਰ police ਨੇ ਤੇਰੀ ਸਟੇਟਮੈਂਟ ਚੈੱਕ ਕਰਨੀ ਆ, ਤੂੰ ਕਿੱਥੋਂ ਨਸ਼ਾ ਲੈਣਾ, ਕਿੱਦਾਂ ਪੀਣਾ ਆ, ਕਿੱਥੇ ਬਹਿ ਕੇ ਪੀਣਾ, ਕਿੰਨੀ ਗ੍ਰਾਮੀ ਚੱਕਦਾ, ਸਾਰੀ ਉਹ ਡਿਟੇਲ police ਕੋਲ ਜਾਣੀ ਆ।
ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ।
ਹੁਣ ਚਾਹੁੰਦਾ ਕੀ ਹੈ ਤੂੰ?
ਸਰ ਮਾਫ ਕਰ ਦਿਓ ਇੱਕ ਵਾਰ, ਮੈਂ ਛੱਡਣਾ ਚਾਹੁੰਦਾ ਨਸ਼ਾ ਜੀ, ਇੱਕ ਵਾਰ ਮਾਫ ਕਰ
ਇਹਨਾਂ ਨੂੰ ਇਹਨਾਂ ਤੋਂ ਮਾਫੀ ਮੰਗ।
ਨਹੀਂ ਚਲੋ ਅਸੀਂ ਕਹਿੰਦੇ ਆ ਚਲੋ ਸਾਡਾ ਨੁਕਸਾਨ ਥੋੜਾ ਹੋਇਆ ਸੀ ਤਾਂ ਕਹਿੰਦੇ ਆ ਬੰਦਾ ਬਣ ਜਾਵੇ
ਦਿਓ।
ਹੂੰ
ਤੇ ਸਾਨੂੰ ਅਸੀਂ ਵੀ ਨੁਕਸਾਨ ਵੀ ਸਾਨੂੰ ਚਲੋ ਸਾਡਾ ਮਿਲ ਜਾਊਗਾ, ਕੋਈ ਗੱਲ ਨਹੀਂ।
ਅਸੀਂ ਤਾਂ ਕਹਿੰਦੇ ਆ ਇਹ ਜਿਹੜਾ ਤਾਂ ਨਾਲੇ ਤਾਂ ਆਪਣੇ ਜਿਹੜੇ ਨਸ਼ੇ ਵੇਚਦੇ ਆ ਉਹਨਾਂ ਨੂੰ ਫੜਾਵੇ, ਇੱਕ police ਨੂੰ ਵੀ ਚਾਹੀਦਾ ਵੀ ਜਿਹੜਾ ਨਾਮ ਲੈਂਦਾ ਉਹਨੂੰ ਬੰਦੇ ਨੂੰ ਜਾ ਕੇ ਉੱਤੇ ਪਰਚਾ ਹੋਣੀ ਚਾਹੀਦੀ ਹੈ ਕਾਰਵਾਈ।
ਹੂੰ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੇ ਇੱਦਾਂ ਬੰਦਿਆਂ ਨੂੰ, ਜਿਹੜੇ ਆਮ ਬੰਦੇ ਨਸ਼ਾ ਪੀਂਦੇ ਆ ਨਸ਼ਾ ਪੀਂਦੇ ਆ, ਇਹਨਾਂ ਨੂੰ ਪੁੱਛ ਕੇ ਵੀ ਨਸ਼ਾ ਫੜਨ ਵਾਲਿਆਂ ਨੂੰ, ਵੇਚਣ ਵਾਲਿਆਂ ਨੂੰ ਫੜਨਾ ਚਾਹਵੇ ਤਾਂ police ਇੱਕ ਮਿੰਟ ਦਿਨ 'ਚ ਕਰ ਸਕਦੀ ਆ।
ਪੂਰਾ ਸਮਾਜ ਗੰਧਲਾ ਕੀਤਾ ਪਿਆ। ਦੇਖੋ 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 ਭਾਜੀ, ਇਹ ਤੋਂ ਵੱਡਾ ਹੁਣ ਕੀ ਕਲੂ ਹੋ ਸਕਦਾ?
ਕੋਈ ਹਾਂਜੀ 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 ਅਸਲਾ ਹੁੰਦਾ ਕੋਈ, ਛੁਰਾ ਹੀ ਹੁੰਦਾ।
ਆਹ ਵੀਰ ਨੇ ਆਪਣੀ ਜਾਨ ਤੇ ਖੇਲ ਕੇ ਫੜਿਆ। ਜਾਨ ਤੇ ਖੇਲ ਕੇ ਕਿਉਂ? ਇਹਦੇ ਕੋਲ ਕੋਈ ਅਸਲਾ ਹੁੰਦਾ। ਭਾਜੀ ਸਮਝੋ, ਮਜ਼ਾਕ ਨਾ ਸਮਝੋ, ਇਹਨਾਂ ਨੇ ਐਂ ਹੀ ਕਰਨੀ ਕਿਰਚ, ਉਹ ਵੀ ਮਾਂ ਪਿਓ ਦਾ ਪੁੱਤ ਆ, ਜੇ ਥੇ ਟਿਕਾਣੇ ਲੱਗ ਜਵੇ।
ਖਿੱਚ। ਹਾਂਜੀ
ਮੈਂ ਇਹਦੀ ਗੱਲ ਕਰਦਾ, ਮੈਂ ਇਹਦੀ ਗੱਲ ਨਹੀਂ ਕਰਦਾ ਭਾਜੀ।
ਹਾਂਜੀ ਹਾਂਜੀ ਹਾਂਜੀ
ਜਿਹਨੇ ਫੜਿਆ ਆ ਇਹਦੇ ਕਿਰਚਬਾਜ਼ੀ ਕੁਛ ਹੋ ਜਵੇ, ਨੁਕਸਾਨ ਕਰ ਦੇਣ।
ਹਾਂਜੀ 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 ਹਾਂਜੀ
ਹੁਣ ਜੇ police ਚਾਹੇ ਤਾਂ ਜਿਹਨੇ ਜਿਹਦਾ ਨਾਂ ਲੈਂਦਾ ਕਿ ਚਿੱਟਾ ਵੇਚਦੇ ਆ, ਉਹਨਾਂ ਨੂੰ ਜਾ ਕੇ ਫੜ ਸਕਦੇ ਆ, ਜਿਹੜੇ ਤੋਂ ਸਮਾਨ ਖਰੀਦਦੇ ਆ ਉਹਨਾਂ ਨੂੰ ਫੜ ਸਕਦੇ ਆ, ਸਮਾਜ ਦਾ ਆਪ ਹੀ ਸੁਧਾਰ ਹੋ ਜਾਣਾ।
ਹਾਂਜੀ ਉਹ ਵੀ ਸਕਦੇ ਆ।
ਪਰ ਜੇ
ਨਾਲੇ ਜਿਹੜੇ ਇਹਨੂੰ ਨਸ਼ਾ ਵੇਚਦੇ ਆ ਉਹ ਵੀ ਫੜ ਹੋ ਸਕਦੇ ਜੇ ਫੜਨਾ ਚਾਹਵੇ ਤਾਂ police.
ਉਹੀ ਉਹੀ ਮੈਂ ਕਹਿੰਦਾ ਨਾ ਜੀ, ਜਿਨ੍ਹਾਂ ਨੂੰ ਇਹ ਸਮਾਨ ਵੇਚਦਾ, ਜਿੱਥੋਂ ਨਸ਼ਾ ਖਰੀਦਦਾ, ਸਾਰੇ ਫੜੇ ਜਾ ਸਕਦੇ ਆ।
ਹਾਂਜੀ, ਖਰੀਦਦਾ ਆ ਸਾਰਾ
ਜੇ ਚਾਹਣ ਚੇਨ ਨੂੰ ਡਿਸਮੈਂਟਲ ਕਰਨਾ ਤਾਂ ਆਹ ਪ੍ਰੂਫ ਪਏ ਆ, ਸਿੰਮਾਂ ਪਈਆਂ, ਸਿੰਮਾਂ ਨੂੰ ਫੋਨ 'ਚ ਪਾ ਕੇ ਚਲਾ ਲਓ, ਇਹ ਤੋਂ ਪੁੱਛ ਲਓ ਕਿਹਨੂੰ ਕਿਹਨੂੰ ਕਾਲ ਕਰਦਾ, ਕਿੱਥੋਂ ਨਸ਼ਾ ਲਿਆਂਦੇ ਆ, ਹੋਰ ਕਿਹੜੀਆਂ ਕਿਹੜੀਆਂ ਚੋਰੀਆਂ ਕੀਤੀਆਂ।
ਚੇਨ।
ਜੇ ਨਹੀਂ ਫੜਨਾ, ਸਿਰਫ ਸੁਪਨੇ ਦਿਖਾ ਕੇ ਸਾਡੀ ਅੱਖਾਂ 'ਚ ਘੱਟਾ ਪਾਉਣਾ ਤੇ ਮੁੜ ਕੇ ਅੱਖਾਂ ਪੂੰਝਣੀਆਂ ਹੀ ਆ, ਫਿਰ ਅੱਖਾਂ ਤਾਂ ਅਸੀਂ ਕਦੋਂ ਦੇ ਪੂੰਝੀ ਜਾਂਦੇ ਆ।
ਦੇਖ ਲਓ, ਇੱਕ ਆਪਾਂ ਨੇ ਛੋਟੀ ਜਿਹੀ ਨੇ ਚੋਰੀ ਕੀਤੀ, ਉਹਦੇ ਮਾਮਲੇ 'ਚੋਂ ਕਿੰਨੀ ਚੇਨ ਨਾਲ ਗਾਹਾਂ ਕਿੰਨੇ ਇਹਦੇ ਕੋਲੋਂ ਗੁਨਾਹਗਾਰ ਕਿੰਨਾ ਨਿਕਲਿਆ, ਨਸ਼ੇੜੀ ਨਿਕਲਿਆ, ਨਸ਼ੇ ਵੇਚਦੇ ਆ ਜਿਹੜੇ ਉਹਨਾਂ ਨਾਲ ਇਹਦਾ ਸੰਬੰਧ ਨਿਕਲਿਆ।
ਹੂੰ
ਦੇਖ ਲਓ ਕਿੰਨਾ ਇੱਕ ਜੇ ਇੱਕ ਚੋਰ ਫੜਦੇ ਆ ਉਹਦੇ ਕੋਲੋਂ ਵੀ ਚੇਨ ਘੁੰਮਦੀ ਆ, ਕਿੰਨੇ ਕਿੰਨੇ ਬੰਦੇ ਗਾਹਾਂ ਫੜ ਹੋ ਸਕਦੇ ਆ।
ਹੂੰ ਕਿੰਨੇ ਕਲੂ ਨਿਕਲਦੇ ਆ, ਕਿੰਨੀਆਂ ਕੜੀਆਂ ਖੁੱਲਦੀਆਂ, ਕਿੰਨੀਆਂ ਕੜੀਆਂ ਖੁੱਲਦੀਆਂ ਨਾ।
ਹਾਂਜੀ ਹਾਂਜੀ ਚੋਣ ਤਾਂ ਹਾਂਜੀ
ਪਰ ਜੇ ਚਾਹਣ, ਚੱਲ ਤੂੰ ਇੱਥੇ ਕੰਮ ਕਰਕੇ ਦੋ ਦਿਨ ਦਿਖਾ ਦੇ, ਤੇਰਾ ਸਾਰਾ ਟ੍ਰੀਟਮੈਂਟ ਮੈਂ ਕਰਾਉਂਗਾ, ਪਰ ਬੰਦੇ ਦਾ ਪੁੱਤ ਬਣ ਕੇ ਨਸ਼ਾ ਛੱਡਣਾ ਜਾ।
ਚੱਲ ਇੱਕ ਦਸ ਦਿਨ ਛੱਡ ਤੂੰ ਤੂੰ ਦੋ ਗੱਡੀਆਂ ਲੋਡ ਕਰਵਾ ਦੇ
ਹੂੰ
ਦੋ ਗੱਡੀਆਂ ਲੋਡ ਕਰਾ ਦੇ, ਕੱਲਾ ਹੀ ਲਾ ਦੇ ਕੇ ਚੱਕ ਕੇ ਨਾ ਗੱਡੀ ਲੋਡ
ਬਸ।
ਆ, ਬਾਕੀ
ਨਹੀਂ,
ਕਰ ਲਵੇ।
ਨੁਕਸਾਨ ਤਾਂ ਭਰਨਾ
ਚਲੋ ਮਦਦ ਮਦਦ ਕਰ ਦੋ।
ਹਾਂ ਬੰਦਾ ਆਪ।
ਪੈਣਾ ਨਾ ਗਰੀਬ ਬੰਦੀ ਆ।
ਨਹੀਂ ਨਹੀਂ, ਤੂੰ ਕਹਿੰਦਾ ਮੈਂ ਪੀਰਾਂ ਤੇ ਜਾਣਾ, ਹਾਜ਼ਰ ਨਾਜ਼ਰ ਮੰਨ ਕੇ ਕਹਦੇ ਮੈਂ ਨਸ਼ਾ ਸੱਚੇ ਦਿਲੋਂ ਛੱਡਣਾ ਚਾਹੁੰਦਾ, ਤੇਰਾ ਕਰਾਉਣੇ ਇਲਾਜ, ਜੇ ਭੱਜਾਂਗੇ ਫੇਰ ਕਹੀ ਫੜ ਹੋਏ ਦੇ ਹੰਝੂ ਆ, ਜੇ ਪਛਤਾਵੇ ਦੇ ਹੁਣ ਫੇਰ ਗੱਲ ਬਣਦੀ ਆ।
ਤੇਰੀ ਇਹ ਫੜੇ ਹੋਏ ਤੇ ਹੰਝੂ ਆ, ਫੇਰ ਪਛਤਾਵੇ ਦੇ ਹੋਏ ਤਾਂ ਅਸੀਂ ਤੈਨੂੰ ਕੋਈ ਨਾ ਤੇਰੇ ਅਸੀਂ ਥੱਪੜ ਮਾਰਨਾ ਨਾ ਕੋਈ ਉਹ ਕਰਨਾ, ਥੱਪੜ ਮਾਰਨਾ ਕੋਈ ਮਸਲਾ ਨਹੀਂ ਹੱਲ ਹੋ ਸਕਦਾ।
ਭਾਜੀ ਹੁਣ ਇਹਨਾਂ ਹੋਣਾ ਕੀ ਚਾਹੀਦਾ?
ਜੀ ਭਾਜੀ, ਇਹਨਾਂ ਦਾ ਇਹਨਾਂ ਦਾ ਇਦਾਂ ਦਾ ਹੋਣਾ ਚਾਹੀਦਾ, ਜ਼ਿੰਦਗੀ ਭਰ ਕਰੇ ਨਹੀਂ ਤੇ ਲੱਤਾਂ ਬਾਹਾਂ ਤੋੜ ਕੇ ਇਹਨੂੰ ਘਰ ਭੇਜਣਾ ਚਾਹੀਦਾ।
ਹੂੰ
ਆਹ ਪੋਜੀਸ਼ਨ ਹੋਣੀ ਚਾਹੀਦੀ ਨੇ ਲੋਕਾਂ ਦੀ।
ਹੂੰ
ਦੇਖੋ, ਇੱਥੇ ਮਜ਼ਦੂਰ ਕੰਮ ਕਰਦੇ ਜਿੰਨੇ ਵੀ ਹੈਗੇ ਆ ਵਿਚਾਰੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪਸੀਨਾ ਚੋਂਦੇ ਤੇ ਹੱਡੀ ਹੱਡਾਂ ਪੈਰਾਂ ਚੋਂ, ਠੀਕ ਹੈ ਜੀ। ਇਹ ਇਹ ਹਾਂ, ਇਹਨਾਂ ਨੇ ਚੋਰੀ ਕਰਕੇ ਲੈ ਜਾਣੀ ਇਹਦੀ ਮਿਹਨਤ।
ਗਿੱਚੀ ਤੋਂ ਲੈ ਕੇ ਗਿੱਟੇ ਤੱਕ ਚੋਂਦਾ ਪਸੀਨਾ ਨਾ ਇਹਨਾਂ ਦਾ ਲੱਗਣਾ, ਔਰ ਇਦਾਂ ਦੀ ਫਿਰ ਸਨੈਚਿੰਗ ਕਰਦੇ ਹੋਣੇ ਆ।
ਬਿਲਕੁਲ ਜੀ, ਇਹੀ ਚੀਜ਼ ਹੈ ਜੀ।
ਹੂੰ
ਸ਼ਹਿਰ ਦੇ ਵਿੱਚ ਕਿੰਨੀਆਂ
ਇਹਨਾਂ ਲੋਕਾਂ ਤੋਂ ਬੜਾ ਬੈਠਾ ਹੋਇਆ।
ਜਿਹੜਾ ਚੋਰੀ ਕਰਦਾ ਸੀ ਹੁਣ ਉਸ ਸਥਾਨ ਤੇ ਲੈ ਕੇ ਚੱਲਾ, ਜਗ੍ਹਾ ਤੇ ਲੈ ਕੇ ਚੱਲਾ ਜਿੱਥੇ ਜਾ ਕੇ ਇਹ ਬੋਰੀਆਂ ਚੋਰੀ ਕਰਕੇ ਵੇਚਦਾ ਸੀ।
ਇੱਥੋਂ ਸਿੱਧੇ ਲੈ ਜਾਂਦੇ ਸੀ, ਕਿਹੜੇ ਕੋ ਘੁੰਮਦੇ ਆਉਂਦੇ ਸੀ ਹੈ ਹੈ
ਹੁਣ ਪਤਾ ਲੱਗੂਗਾ ਚਾਰੇ ਹੀ ਵੇਚੀਆਂ ਕਿ ਕਿੰਨੀਆਂ ਵੇਚੀਆਂ। ਤਾਂ ਹੁਣ ਇਹਨੂੰ ਫੜਿਆ ਆ, ਇਹਨੂੰ ਉੱਥੇ ਲੈ ਕੇ ਚੱਲੇ ਜਿੱਥੇ ਇਹ ਜਾ ਕੇ ਮੰਨਿਆ ਕਿ ਮੈਂ ਬੋਰੀਆਂ ਵੇਚਦਾ।
ਜਾਂਦੇ ਸੀ ਲੈ ਕੇ।
ਹੁਣ ਜਾਈ ਨਾ, ਖੜ ਜਾ।
ਹਾਂਜੀ ਵੀ ਚੋਰੀ ਦੀ ਕਣਕ ਲੈਣਾ ਤੂੰ?
ਨਹੀਂ ਭਾਜੀ।
ਹਾਂ, ਤੇਰਾ ਮੁੰਡਾ ਚੱਕ ਕੇ ਵੇਚ ਕੇ ਵੇਚਦਾ ਗਿਆ ਤੇਰਾ ਨਾਲ।
ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ ਦਵਿੰਦਰ, ਉਰੇ ਆ, ਉਰੇ ਆ। ਇਹ ਫਿਰ ਤੂੰ ਤੈਨੂੰ ਤੈਨੂੰ ਕਿੱਦਾਂ ਪ- ਤੈਨੂੰ ਪਤਾ ਨਹੀਂ ਅੰਦਰ ਨੂੰ ਨਹੀਂ ਖਰੀਦ ਸਕਦੇ ਤੂੰ ਏਦਾਂ?
ਇਹ ਸਵੇਰੇ ਲੈ ਕੇ ਆਇਆ ਸੀਗਾ ਮੇਰੇ ਕੋਲ ਥੋੜ੍ਹਾ ਇੰਨੇ ਕੁ ਦਾਣੇ।
ਤੂੰ ਕਿੱਦਾਂ ਖਰੀਦ ਲਈ?
ਆਹ ਕਣਕ ਖਰੀਦ ਕੇ ਰੱਖੀਓ ਅੰਦਰ।
ਇਹ ਤਾਂ ਭਾਜੀ ਚੌਲ ਚੂਲ ਸੀ।
ਚੌ ਹੂੰ
ਨਹੀਂ ਨਹੀਂ, ਕਣਕ
ਹਾਂਜੀ ਹਾਂਜੀ।
ਆ ਜਾ ਵੀ ਇੱਧਰ।
ਖਰੀਦਦੇ ਆ ਤੁਸੀਂ ਤਾਂ ਤਾਂ ਚੋਰੀਆਂ ਹੁੰਦੀਆਂ ਮੰਡੀ ਦੇ ਵਿੱਚ।
ਤੂੰ ਉਤੋਂ ਕਣਕ ਕਿੱਦਾਂ ਖਰੀਦ ਲਈ?
ਤੂੰ ਇਹ ਤੋਂ ਕਣਕ ਕਿੱਦਾਂ ਖਰੀਦੀ? ਕਿੰਨੇ ਬੋਰੇ ਵੇਚੇ ਆ ਬਈ?
ਚਾਰ ਬੋਰੇ ਵਿੱਚ,
ਚਾਰ ਬੋਰੇ ਵੇਚੇ ਆ।
ਚਾਰ ਚਾਰ ਬੋਰੇ ਵਿੱਚ।
ਦੋ ਕੱਲ੍ਹ ਵਿੱਚ ਭਾਈ, ਦੋ ਪਰਸੋਂ।
ਹਜ਼ਾਰ ਰੁਪਏ ਦਾ ਬੋਰਾ ਤੂੰ ਖਰੀਦਦਾ ਆ ਨਾ ਤੂੰ।
ਨਹੀਂ ਭਾਜੀ,
ਨਹੀਂ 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 ਗੱਲ ਨਹੀਂ
ਇਹ ਦੱਸ ਇਹੀ ਹੈ ਕਿ ਕੌਣ ਇਹ?
ਇਹਨਾਂ ਦੇ ਵਿੱਚ ਦੋ, ਦੋ ਭਾਈ ਕੱਲ੍ਹ ਵਿੱਚ, ਦੋ ਪਰਸੋਂ ਵਿੱਚ ਜੀ।
ਹੁਣ ਦੱਸ, ਇਹਨੂੰ ਹੀ ਵੇਚਿਆ?
ਹਾਂਜੀ ਭਾਈ।
ਲੈ ਉਹ ਮੰਨਦਾ। ਓਏ ਉਹ ਚੋਰ ਕਹੀ ਜਾਂਦਾ ਤੈਨੂੰ ਵੇਚੇ, ਤੂੰ ਕਹਿੰਦਾ ਵੇਚੇ ਨਹੀਂ ਹੈਗੇ। ਤੈਨੂੰ ਵੀ police ਦੇ ਹਵਾਲੇ ਕਰਦੇ ਆ, ਇਹਨੂੰ ਵੀ police ਦੇ ਹਵਾਲੇ ਕਰੋ ਜੀ।
ਨਹੀਂ, ਇਹਨੂੰ ਕਰੋ police ਦੇ ਵਿੱਚ।
ਚੋਰੀ ਦਾ ਮਾਲ ਖਰੀਦਦਾ
ਜਿੰਨਾ ਚੋਰ ਦਾ ਤਾਂ ਜਿਹੜਾ ਸਮਾਨ ਖਰੀਦਦਾ ਉਹ ਵੀ ਉਨਾ ਭਾਗੀਦਾਰ ਆ।
ਕੱਲਾ ਚੋਰ ਨਹੀਂ ਹੈਗਾ ਚ ਭਾਗੀ।
ਇਹਨੇ ਭਾਜੀ ਪਤਾ ਮੈਨੂੰ ਕੀ ਕਿਹਾ? ਕਹਿੰਦਾ ਮੈਂ ਘਰ ਤੇ ਲੈ ਕੇ ਆਇਆ।
ਤੂੰ ਪਹਿਲਾਂ ਕਹਿੰਦਾ ਵੇਚੇ ਨਹੀਂ ਹੈਗੇ,
ਘਰ ਤੂੰ ਪਹਿਲਾਂ ਕਹਿੰਦਾ ਵੇਚੇ ਮੈਂ ਲਏ ਨਹੀਂ,
ਮੈਂ ਸਵੇਰੇ ਲੈ ਕੇ ਆਇਆ ਭਾਜੀ
ਪਹਿਲਾਂ ਕਹਿੰਦਾ ਵੇਚੇ ਨਹੀਂ।
ਤੂੰ ਕਹਿੰਦਾ ਵੀਹ ਕਿਲੋ ਲਈ ਆ, ਹੁਣ ਤੂੰ ਕਹਿੰਦਾ ਮੰਨ ਗਿਆ ਤੂੰ ਚਾਰ ਬੋਰੇ ਲਏ ਆ ਤਿੰਨ।
ਮੇਰੇ ਕੋਲ।
ਸਾਲਾ ਤੁਸੀਂ ਸਾਰਿਆਂ ਨੇ ਮਿਲ ਕੇ ਪੰਜਾਬ ਦਾ ਹਾਲ ਹਾਲ ਖਰਾਬ ਕੀਤਾ ਪਿਆ। ਤੂੰ ਪਹਿਲਾਂ ਕਹਿੰਦਾ ਵੇਚੇ ਨਹੀਂ ਮੈਨੂੰ।
ਉਹ ਬ- ਚੋਰਾਂ ਨੂੰ ਬੜਾਵਾ ਦੇਣ ਵਾਲੇ ਤੁਸੀਂ ਆ। ਤੁਸੀਂ ਵਿੱਚੋਂ ਅੱਧ ਰੇਟ ਤੇ ਖਰੀਦ ਕੇ ਬੋਰੇ ਫੇਰ ਵੇਚਦੇ ਆ। ਚੋਰ ਬ- ਚੋਰਾਂ ਨੂੰ ਪਤਾ ਵੀ ਸਾਡਿਆਂ ਦੇ ਖੋਖੇ ਚਕਾਉਂਦੇ ਆ ਮੰਡੀ ਦੇ ਵਿੱਚੋਂ, ਜਿਹੜੇ ਚੋਰੀ ਦਾ ਮਾਲ ਖਰੀਦਦੇ ਆ ਤੁਸੀਂ।
ਤੂੰ ਨਹੀਂ ਨਹੀਂ ਭਾਜੀ, ਪਹਿਲਾਂ ਇਹ ਕਹਿੰਦਾ ਮੈਨੂੰ ਵੇਚਿਆ ਨਹੀਂ, ਹੁਣ ਮੰਨ ਗਿਆ।
ਹੁਣ ਮੰਨ ਗਿਆ।
ਕਿੰਨੇ
ਨਹੀਂ, ਮੈਂ ਮੈਂ ਕਿਹਾ ਭਾਜੀ ਪਹਿਲੇ ਮੈਂ ਇਦਾਂ ਤਾਂ ਕਿਹਾ
ਉਹ ਤੂੰ ਕਹਿੰਦਾ
ਤੂੰ ਪਹਿਲਾਂ ਕਿ
ਪਹਿਲੇ ਮੇਰੇ ਕੋਲ ਵਿੱਚ।
ਵੀਹ ਕਿਲੋ ਲੈ ਕੇ ਆਇਆ ਸੀ, ਤੂੰ ਕਹਿੰਦਾ ਬੋਰਾ ਨਹੀਂ ਲੈ ਕੇ ਆਇਆ,
ਇਹ ਭਾਜੀ ਨਹੀਂ, ਮੇਰੇ ਕੋਲ
ਆਹ ਇਹਨੇ ਇਹਨੇ ਭੱਜ ਜਾਣੇ ਦਾ ਹੱਥ ਫੜੋ, ਪੈਰ ਪਿੱਛੇ ਕਰਦਾ।
ਫੇਰ ਤੂੰ ਮੰਨ ਵੀ ਗਿਆ। ਭੱਜ ਕੇ ਕਿੱਥੇ ਨੂੰ ਜਾਊ
ਇਹ ਮੇਰੇ ਕੋਲ ਵੀਹ ਪੱਚੀ ਕਿਲੋ ਦਾਣੇ ਲੈ ਕੇ ਆਇਆ ਭਾਜੀ। ਮੈਂ ਸਹੀ ਕਹਿ ਰਿਹਾ, ਮੈਂ ਝੂਠ ਨਹੀਂ ਬੋਲਦਾ ਪਿਆ।
ਇਹ?
ਤੂੰ ਖਰੀਦੇ ਕਿਉਂ?
ਹੁਣ ਤੂੰ ਤਿੰਨ ਬੋਰਿਆਂ ਨੂੰ ਮੰਨ ਗਿਆ।
ਤੂੰ ਪ੍ਰਧਾਨ ਤੋਂ ਪੁੱਛਿਆ?
ਨਹੀਂ, ਤਿੰਨ ਨਹੀਂ, ਤਿੰਨ ਨਹੀਂ ਲੈ ਕੇ ਆਇਆ ਭਾਜੀ ਮੇਰੇ ਕੋਲ ਇਹ।
ਨਹੀਂ, ਤਿੰਨ ਬੋਰਿਆਂ ਨੂੰ ਮੰਨਿਆ ਤੂੰ ਹੁਣ।
ਉਹ ਚਾਰ ਕਹਿੰਦਾ, ਚਾਰ ਇਹਨੂੰ ਵੇਚਿਆ।
ਨਹੀਂ ਭਾਜੀ।
ਚਾਰ ਉਹ ਕਿੰਨੇ ਬੋਰੇ ਬਚੇ ਆ?
ਚਾ ਦੋ ਕੱਲ੍ਹ ਵਿੱਚ ਭਾਈ, ਦੋ ਪਰਸੋਂ ਵਿੱਚ।
ਕਿੰਨੇ ਪੈਸੇ ਦਿੱਤੇ ਆ ਨੇ ਤੈਨੂੰ?
ਇਹਨੇ ਦੋ ਹਜ਼ਾਰ ਕੱਲ੍ਹ ਦਿੱਤੇ, ਦੋ ਹੀ ਪਰਸੋਂ ਦਿੱਤਾ ਜੀ।
ਹੁਣ ਬੋਲ ਬੋਲ ਹੁਣ।
ਹਜ਼ਾਰ ਹਜ਼ਾਰ ਰੁਪਏ ਦਾ ਬੋਰਾ।
ਤਾਂ ਭਾਜੀ ਇਹਨੇ ਕਿਹਾ ਮੈਂ ਘਰੋਂ ਲੈ ਕੇ ਆਇਆ ਦਾਣੇ ਆਪਣੇ ਪਿੰਡ ਤੋਂ।
ਦੇਖ ਹੁਣੇ ਕਹਿੰਦਾ ਬੋਰੇ ਚ ਲੈ ਕੇ ਦੇਖ, ਇਹ ਸਟੇਟਮੈਂਟ ਆ, ਸਟੇਟਮੈਂਟਾਂ ਬਦਲ ਰਿਹਾ ਤੂੰ।
ਹੁਣ ਪਹਿਲਾਂ ਕਹਿੰਦਾ ਪੱਚੀ, ਫੇਰ ਕਹਿੰਦਾ ਘਰੋਂ ਲੈ ਕੇ ਆਇਆ।
ਤੂੰ ਤੂੰ ਅੰਦਰ ਜਾ ਕੇ ਆੜ੍ਹਤੀਆਂ ਨਾਲ ਜਾਂ ਪ੍ਰਧਾਨ ਨਾਲ ਗੱਲ ਕੀਤੀ ਕਿ ਅਣਜਾਣ ਬੰਦਾ ਕਿ ਮੈਨੂੰ ਬੋਰੇ ਵੇਚਦਾ?
ਗਵਰਨਮੈਂਟ ਦਾ ਬਾਰਦਾਨਾ ਜਿਹੜਾ ਬੋਰੇ ਵੇਚਦਾ, ਗਵਰਨਮੈਂਟ ਦਾ ਬਾਰਦਾਨਾ, ਗਵਰਨਮੈਂਟ ਦੇ ਬਾਰਦਾਨੇ 'ਚ ਵੇਚਦਾ।
ਨਹੀਂ, ਗਵਰਨਮੈਂਟ ਦਾ ਨਹੀਂ ਹੈ ਭਾਜੀ। ਨਹੀਂ ਨਹੀਂ ਨਹੀਂ, ਮੈਂ
ਮੈਂ ਚੱਕ ਕੇ ਗਵਰਨਮੈਂਟ ਦੇ ਬਾਰਦਾਨੇ 'ਚ ਲੈ ਕੇ ਆਂਦਾ ਤਾਂ ਉਹ ਵੇਚੂਗਾ ਨਾ ਤੈਨੂੰ ਤਾਂ।
ਕੱਟੇ ਪਲਾਸਟਿਕ ਦੇ ਕੱਟੇ ਲੈ ਕੇ ਆਇਆ ਭਾਜੀ ਇਹ।
ये सारे पैसे हम लोग लेबर वाले का कट लेंदा कट लेंदा बात ये ये सब नु छोड़ो ना, ਇਹਨੂੰ ਸਜ਼ਾ ਦਿਲਾਓ ਭੈਣ ਚੋਦ ਸਭ ਨੂੰ।
ਤੂੰ ਆ ਉਰੇ ਆ ਕੇ ਗੱਲ ਕਰ, ਉਰੇ ਆ ਕੇ ਗੱਲ ਕਰ, ਉਰੇ ਆ, ਉਰੇ ਆ ਛੋਟੇ ਵੀਰ, ਉਰੇ ਆ ਕੇ ਗੱਲ ਕਰ।
बाबूजी ये सब चोरी करे, ये सब बाबूजी हम लोग भर दिन काम करते हैं और भर दिन ये सब ये सब गरीब मार करवाता है। ये सब हम लोग का टोटल पैसे अड़तिया काटता है,
ਵੇ ਇਦਾਂ ਦੇ ਲੋਕ ਬੜਾਵਾ ਦਿੰਦੇ ਤਾਂ ਤੁਸੀਂ ਕਹਿੰਦੇ ਆ।
ਇਹ ਜਿਹੜੇ ਜੀ ਇਹ ਚੋਰ ਅਸਲ ਚੋਰਾਂ ਦੀ ਇਹ ਮਦਦ ਕਰਦੇ ਆ ਤਾਂ ਤਾਂ
अड़तिया काटता है। ऐसे बंदे ਨੂੰ ਸਜ਼ਾ ਦਿਲਾਓ ਬਾਬੂਜੀ, ਸਜ਼ਾ ਹੋਵੇ।
ਅਸਲੀ ਮਾਂ, ਅਸਲੀ ਮਾਂ ਤਾਂ ਇਹ ਹੈ ਨਾ ਫਿਰ,
ਚੋਰੀ ਕਰਦੇ ਆ। ਇਹ ਆ ਜੇ ਖਰੀਦਦੇ ਮਾਲ ਚੋਰੀ ਦਾ, ਜੇ ਇਹਨਾਂ ਦਾ ਮਾਲ ਨਾ ਵਿਕੂਗਾ ਇਹ ਚੋਰੀ ਨਹੀਂ ਕਰ ਸਕਦੇ।
ਮੂੰਹ ਕਾਹਨੂੰ ਢਕਤਾ? ਕਿੰਨਾ ਸੁੰਦਰ ਸਰੀਰ ਹੈ,
ਚੋਰਾਂ ਦੀ ਅਸਲ ਮਾਂ ਤਾਂ ਫਿਰ ਆ ਹੋਇਆ ਨਾ,
ਮਾਏ ਆ ਇਹ
ਭਾਜੀ ਪਤਾ ਕੀ
ਸਰੀਰ ਦੇਖੋ।
ਚੋਰ, ਚੋਰ ਨਾਲੋਂ ਵੱਧ ਭਾਗੀਦਾਰ ਇਹ ਆ ਚੋਰੀ ਦਾ।
ਵੱਧ ਭਾਗੀਦਾਰ ਇਹ ਆ। ਹੁਣ ਕਹਿੰਦੇ ਨੇ, ਕਹਿੰਦੇ ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਫੜੋ। ਆ ਫੜ ਲਈ ਚੋਰ ਦੀ ਮਾਂ।
ਨਹੀਂ ਹੋਰ ਤੇਰਾ ਇੰਨੇ ਕੁ ਸਮਾਨ ਵੇਚੇ ਤੇ ਗੁਜ਼ਾਰਾ ਹੋ ਜਾਂਦਾ ਆ ਚੋਰੀ ਦਾ ਮਾਲ ਤੋਂ ਵਗੈਰਾ?
ਆ
ਦੇਖ ਲਓ ਇਹਦਾ ਸਮਾਨ ਦੇਖ ਲਓ ਕੀ ਕੀ ਬੀਜਦਾ।
ਭਾਜੀ, ਮਾਲ ਤਾਂ ਉਡਾਈ ਉਡੂਈ ਵਾਲੇ ਵੀ ਲੈ ਕੇ ਆਉਂਦੇ ਸਾਡੇ ਕੋਲ, ਜਿੱਦਾਂ ਥੋੜੇ ਥੋੜੇ ਦਾਣੇ
ਉਹ ਯਾਰ
ਅੜਾਈ ਉੜੂਈ ਵਾਲੇ ਉਹ ਵੀ ਕੀ ਚੋਰੀ ਦਾ ਮਾਲ ਇਹ ਲਿਆਉਂਦੇ ਆ ਕਰਕੇ?
ਉਹ ਖ-
ਅੜਾਈ ਵਾਲੇ ਕਿਹੜੇ ਲੈ ਕੇ ਆਉਂਦੇ ਆ?
ਉਹਦਾ
ਅੜਾਈ ਵਾਲੇ ਕੌਣ ਲਿਆਂਦੇ ਆ? ਮੰਡੀ ਚੋਂ ਥੋੜਾ ਥੋੜਾ ਚੋਰੀ ਕਰਕੇ ਲਿਆਂਦੇ ਆ, ਇਹ ਬੋਰੇ ਚੋਰੀ ਕਰਕੇ ਲਿਆਂਦੇ ਆ।
ਨਹੀਂ ਨਹੀਂ ਸ਼ਰਮ ਆਉਂਦੀ ਵੈਸੇ ਆਪਾਂ ਨੂੰ, ਸ਼ਰਮ ਆਉਂਦੀ ਹੈ ਕਿ ਵੇਚ ਦਿੱਤੀ ਸਾਰੀ
ਸਰ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੂੰ ਦਾਣੇ ਕਿੱਥੋਂ ਲੈ ਕੇ ਆਏ? ਕਿ ਆਪਾਂ ਘਰੋਂ ਲੈ ਕੇ ਆਇਆ ਮੈਂ।
ਨਹੀਂ, ਜਿਹਦਾ ਅੜਾਈ ਦਾ ਮਾਲ ਹੁੰਦਾ ਜਿਹੜੀ ਦੁਕਾਨ ਤੇ ਵੀ।
ਘਰੋਂ। ਇੱਕ ਮਿੰਟ ਇੱਕ ਇੱਕ ਮਿੰਟ ਭਾਜੀ, ਚਲੋ ਘਰੋਂ ਵੀ ਲੈ ਕੇ ਆਉਂਦਾ, ਰੋਜ਼ ਪੈਕਟਾਂ 'ਚ ਲੈ ਕੇ ਆਈ ਜਾਂਦਾ, ਤੂੰ ਨਹੀਂ ਪੁੱਛਦਾ ਕਿ ਕੱਲ੍ਹ ਲੈ ਕੇ ਆ ਕੇ ਵੇਚੀ ਜਾਂਦਾ?
ਹਾਂਜੀ।
ਤੂੰ ਚਿੱਟੇ ਵਾਲਾ ਕੌਣ ਆ ਕੁਛ?
ਨਹੀਂ, ਤੂੰ ਆੜਤ ਦੀ ਦੁਕਾਨ ਖੋਲੀ ਐ ਇੱਥੇ ਜਿਹੜਾ ਤੇਰੇ ਕੋਲ ਮਾਲ ਲੱਗਿਆ ਦਾ?
ਜਾਂ ਤੂੰ ਲਿਫਟਿੰਗ ਕਰਾਉਣੀ ਆ,
ਤੇਰੇ ਕੋਲ ਆੜਤ ਦਾ ਲਾਇਸੈਂਸ ਹੈਗਾ ਮਾਲ ਖਰੀਦਣ ਦਾ?
ਨਹੀਂ
ਫੇਰ ਤੂੰ ਕਿਹੜੇ ਬੇਸ ਨਾਲ ਮਾਲ ਖਰੀਦਦਾ ਤੇ ਕਿਹੜੇ ਆਧਾਰ ਤੇ ਮਾਲ ਖਰੀਦਦਾ?
ਕਿਹੜੇ ਆਧਾਰ ਤੇ ਤੂੰ ਕਰਦਾ ਪਿਆ?
ਤੇ ਕੋ ਕੰਡਾ ਦੂਜਾ ਸਭ ਕੁਛ ਲਾਇਸੈਂਸ
ਭਾਜੀ ਹੁਣ ਕੀ ਹੋਣਾ ਚਾਹੀਦਾ ਇਹਦਾ ਵੀ ਕੀ ਹੋਣਾ ਚਾਹੀਦਾ ਇਹਦਾ ਵੀ ਕੀ ਹੋਣਾ ਚਾਹੀਦਾ?
ਨਹੀਂ, ਇਹਦੇ ਵੀ ਨਾਲ ਦੀ ਸਜ਼ਾ ਉਹਦੇ ਬਰਾਬਰ ਮਿਲਣੀ ਚਾਹੀਦੀ ਆ ਮੁੰਡੇ ਦਾ।
ਇਹ ਮੁੰਡਾ ਮੰਨਿਆ, ਚਲੋ ਇੰਨੀ ਗੱਲ ਤਾਂ ਇਹਨੇ ਸਹੀ ਕੀਤੀ ਨਾ, ਦੱਸਿਆ।
ਹਾਂਜੀ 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 ਹਾਂਜੀ।
ਉਹ ਮੁੰਡਾ ਜਿਹੜਾ ਸਮਾਨ ਇਹਨਾਂ ਨੂੰ ਆ ਕੇ ਵੇਚਦਾ, ਉਹਨੇ ਮੰਨਿਆ, ਉਹਨੇ ਸਾਥ ਦੇਣ ਦੀ ਹੁਣ ਕੋਸ਼ਿਸ਼ ਕੀਤੀ ਆ।
ਭਾਜੀ, ਹੁਣ ਮੈਂ ਚੱਕੇ ਨਹੀਂ ਦਾਣੇ।
ਇਹ ਕਹਿੰਦਾ ਮੈਂ ਨਸ਼ੇ ਛੱਡਣੇ ਚਾਹੁੰਦਾ, ਹੁਣ ਆਹ ਆ ਚੋਰ ਦੀ ਮਾਸਲੀ। ਇਹ ਲੋਕ ਬੜਾਵਾ ਦਿੰਦੇ ਆ। ਔਰ ਇਹ ਪਹਿਲਾਂ ਮੁੱਕਰ ਗਿਆ, ਕਹਿੰਦਾ ਵੇਚੇ ਨਹੀਂ।
ਭਾਜੀ, ਮੈਂ ਮੈਂ ਸੁਣੋ ਮੇਰੀ ਗੱਲ, ਮੈਂ
ਨਹੀਂ, ਪਰ ਇਹ ਪਤਾ ਨਹੀਂ ਹੋਰ ਕਿੰਨੇ ਅੱਗ ਤੋਂ ਖਰੀਦਦੇ ਆ, ਜਿਹੜਾ ਮੰਡੀ ਦੇ ਵਿੱਚ ਦਸ ਦਸ ਕਿੱਲੇ ਕਿਲੋ ਢੇਰੀਆਂ ਤੋਂ ਮਾਲ ਚੋਰੀ ਹੁੰਦਾ ਉਹ ਵੀ।
ਹਾਂ, ਤੈਨੂੰ ਹੋਰ ਹੋਰ ਕਿਸ ਤੋਂ ਤੇ ਇੱਕ ਤੈਨੂੰ ਤੈਨੂੰ ਕਿਹਨੇ ਦੱਸਿਆ ਕਿ ਇਹ ਖਰੀਦਦਾ ਮਾਲ?
ਪਹਿਲਾਂ ਉਹ
ਉਹ ਭਾਜੀ, ਇਦਾਂ ਤਾਂ ਕੰਡੇ ਤਾਂ ਬਥੇਰੇ ਲੱਗੇ ਮੰਡੀ ਦੇ ਅੰਦਰ,
ਚੁੱਪ, ਤੈਨੂੰ ਕਿਹਨੇ ਦੱਸਿਆ?
ਉਸ ਹੀ ਮੁੰਡੇ ਨੇ ਕਹਿੰਦਾ ਕਹਿੰਦਾ ਸੀ ਇੱਥੇ ਲੈ ਲੈਣੀ, ਇੱਥੇ ਦੇ ਦਿੰਦੇ ਆ।
ਮੰਡੀ ਦੇ ਅੰਦਰ ਥੋੜੇ ਕੰਡੇ ਹੈਗੇ।
ਉਹ ਕਹਿੰਦਾ ਉਸੇ ਮੁੰਡੇ ਜਿਹੜਾ ਦਾ ਸਾਥੀ, ਉਹਨੇ ਕਿਹਾ ਕਿ ਇਹਨੂੰ ਜਾ ਕੇ ਵੇਚੋ, ਇਹ ਲੈ ਲੈਂਦਾ। ਹੋਰ ਜੀ ਕੋਈ ਨਾ ਜਵਾਬ ਇਹ police ਮੋਰੇ ਅੱਸੀ ਤੋਂ
ਹਾਂ ਹਾਂ,
ਨਹੀਂ ਭਾਜੀ, ਮੈਂ ਹੱਸ
ਇਹ ਇਹ ਦੰਦ ਨਾ police ਮੋਰੇ ਕੱਢੀ।
ਮੈਂ ਹੱਸਦਾ ਥੋੜਾ ਪਿਆ। ਮੈਂ ਤਾਂ ਇਹ ਕਹਿੰਦਾ ਵੀ ਮੈਂ ਇਹ ਇਹਨੂੰ ਇਹਨੂੰ ਮੈਂ ਪੁੱਛਿਆ, ਮੈਂ ਕਿੱਥੋਂ ਲੈ ਗਿਆ, ਕਹਿੰਦਾ ਘਰ ਤੇ ਲੈ ਕੇ ਆਇਆ ਮੈਂ।
ਯਾਰ ਮੇਰੀ ਗੱਲ ਸੁਣ, ਮੰਨ ਲੈ ਮੈਨੂੰ ਵੇਚਣ ਆਵੇ ਰੋਜ਼, ਮੈਂ ਤੋਂ ਇੱਕ ਵਾਰ ਤਾਂ ਪੁੱਛੂੰਗਾ, ਕਾਕਾ ਕਿਉਂ ਤੂੰ ਰੋਜ਼ ਲਿਆ ਕੇ ਵੇਚੀ ਜਾਂਦਾ, ਕਿੱਥੋਂ ਲਿਆ ਕੇ ਵੇਚਦਾ? ਜੇ ਆਪਣੇ ਘਰੋਂ ਵੀ ਲਿਆ ਕੇ ਵੇਚਦਾ, ਕਿਉਂ ਵੇਚਦਾ?
ਚੋਰੀਆਂ ਲਿਆ ਕੇ ਵੇਚਦਾ ਹੋਇਆ ਘਰੋਂ ਵੀ। ਜਾਂ ਤੈਨੂੰ ਜਦ ਮੰਡੀ ਦੇ ਵਿੱਚ ਬਾਈ ਸੌ ਪਝੱਤਰ ਰੁਪਏ ਕਣਕ ਵਿਕਦੀ ਹੈ, ਤੈਨੂੰ ਵੀਹ ਰੁਪਏ ਕੱਲ੍ਹ ਦੇਣੀ ਨੇ। ਨਹੀਂ, ਇਹਨੇ
ਆਪਣੇ ਛੋਟੇ ਜਿਹੇ ਪ੍ਰੋਫਿਟ ਲਈ ਇਹਨਾਂ ਦਾ ਤੂੰ ਹਜ਼ਾਰਾਂ ਦਾ ਨੁਕਸਾਨ ਕਰਾਇਆ।
ਜਿੰਨੇ
ਭਾਜੀ, ਮੈਂ ਥੋੜਾ ਬੋਲਿਆ ਇਹਨੂੰ ਵੀ ਤੂੰ ਚੋਰੀ ਕਰਕੇ ਉਹਨੂੰ ਵੀ ਲਿਆ।
ਉਹ ਯਾਰ ਬੜਾਵਾ ਤੂੰ ਹੀ ਦਿੰਨਾ, ਕੱਲ ਨੂੰ ਤੇਰੇ ਰੱਬ ਨਾ ਕਰੇ ਤੇਰੇ ਨਿਆਣੇ ਏਦਾਂ ਕਰਨ, ਤੂੰ ਤੜਪੂੰਗਾ ਕਿ ਨਹੀਂ ਤੜਪੂੰਗਾ? ਰੱਬ ਨਾ ਕਰੇ ਤੇਰੀ ਦੁਕਾਨ ਚੋਂ ਕੋਈ ਸਮਾਨ ਚੱਕ ਕੇ ਲੈ ਜਾਵੇ, ਤੇਰਾ ਆ ਆ ਚੱਕ ਕੇ ਤੇਰਾ ਸਮਾਨ ਅੱਧੇ ਭਾਅ ਤੇ ਕੋਈ ਵੇਚੇ, ਤੂੰ ਤੜਪੂੰਗਾ ਕਿ ਨਹੀਂ ਤੜਪੂੰਗਾ? ਤੂੰ ਦੂਜੇ ਨੂੰ ਕੀ ਕਹੂੰਗਾ, ਬੜਾਵਾ ਦਿੱਤਾ ਕਿ ਨਹੀਂ ਦਿੱਤਾ? ਆਪਾਂ ਸ਼ਰਮ ਕਰੀਏ, ਥੋੜ੍ਹਾ ਜਿਹਾ ਸਮਝੀਏ। ਇਹ ਜਦ ਤੁਸੀਂ ਇਹਨਾਂ ਨੂੰ ਬੜਾਵਾ ਦਿੰਦੇ, ਚਿੱਟਾ ਪੀ ਕੇ ਫਿਰ ਸਨੈਚਿੰਗਾਂ ਕਰਦੇ ਆ, ਲੋਕਾਂ ਤੇ ਹਮਲੇ ਕਰਦੇ ਆ, ਬਖਸ਼ੇ ਤੁਸੀਂ ਵੀ ਨਹੀਂ ਜਾਣੇ। ਟੀਮ ਵੱਲੋਂ ਅਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ police ਨੂੰ ਇਨਫੋਰਮ ਕਰ ਦਿੱਤਾ ਗਿਆ ਸੀ। ਐਸਆਈ ਸੁਰਿੰਦਰ ਸਿੰਘ ਸਿਟੀ ਥਾਣੇ ਤੋਂ ਇੱਥੇ ਪਹੁੰਚ ਗਏ ਆ। ਆਲਾ ਅਫਸਰਾਂ ਨਾਲ ਵੀ ਸਾਡੀ ਗੱਲਬਾਤ ਹੋ ਗਈ ਸੀਗੀ, ਸੀਨੀਅਰ ਅਫਸਰ ਸਾਹਿਬਾਨ ਨਾਲ ਵੀ ਸਾਡੀ ਗੱਲਬਾਤ ਹੋ ਗਈ ਸੀ ਇਸ ਪੂਰੇ ਮਸਲੇ ਤੇ। ਤਾਂ ਏਐਸਆਈ ਸਾਹਿਬ ਜਿਹੜੀ ਆ ਪੂਰੀ ਜਾਣਕਾਰੀ ਗੁਰਮੁਖ ਜੀ ਤੋਂ ਲੈ ਰਹੇ ਆ,
ਨਹੀਂ, ਇਹ ਚਾਹ ਮੰਨਦਾ ਮੂੰਹ ਇਹ।
ਜੋ ਇਸ ਆੜ੍ਹਤ ਦੀ ਦੁਕਾਨ ਦੇ ਮਾਲਕ ਆ। ਲੈ ਕੇ ਚੱਲੇ ਔਰ ਮੁਲਾਜ਼ਮਾਂ ਦੀ ਵੀ ਕਮੀ ਇੱਥੇ ਨਜ਼ਰ ਆ ਰਹੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਆਏ ਹੋਏ ਆ, ਤਾਂ ਦੱਸਿਆ ਜਾ ਰਿਹਾ ਕਿ ਫੋਰਸ ਉਧਰ ਲੱਗੀ ਹੈ। ਮੈਂ ਪਹਿਲਾਂ ਹੀ ਬੜੀ ਵਾਰ ਕਹਿ ਚੁੱਕਾ, ਲੀਡਰ ਸਾਨੂੰ ਆਪਣੇ ਭਾਸ਼ਣਾਂ 'ਚ ਰੰਗਲਾ ਪੰਜਾਬ ਦਿਖਾਉਂਦੇ ਆ, ਲੇਕਿਨ ਆਹ ਕੰਗਲਾ ਪੰਜਾਬ ਹੈ। ਫੋਰਸ ਵੀ ਇੱਥੇ ਪੂਰੀ ਨਹੀਂ ਆ। ਆਹ ਜਿਹੜਾ ਆੜ੍ਹਤ ਦੀ ਦੁਕਾਨ ਤੇ ਮੁਲਾਜ਼ਮ ਹੈ, ਉਹ ਨਾਲ ਚੱਲਾ ਤਾਂ ਜੋ ਚੋਰ ਨੂੰ ਸਹੀ ਸਲਾਮਤ ਥਾਣੇ ਤੱਕ ਪਹੁੰਚਾਇਆ ਜਾ ਸਕੇ।
ਔਰ ਦੂਜਾ ਬੰਦਾ ਜਿਹੜਾ ਜਿਹਨੂੰ ਇਹ ਮੁੰਡੇ ਨੇ ਦੱਸਿਆ ਸੀਗਾ ਕਿ ਮੈਂ ਸਮਾਨ ਵੇਚਦਾ, ਕਹਿੰਦੇ ਉਹ ਆਪਣੀ ਦੁਕਾਨ ਬੰਦ ਕਰਕੇ ਖਿਸਕ ਚੁੱਕਾ। ਹੁਣ ਉਹ ਸ਼ਿਕੰਜੇ 'ਚ ਆਊਗਾ ਕਿ ਨਹੀਂ ਆਊਗਾ, ਬਾਕੀ ਪਰਦਾ ਖੁੱਲੂਗੀਆਂ ਕਿ ਨਹੀਂ ਖੁੱਲੂਗੀਆਂ, ਮੌਕਾ ਦੱਸੂਗਾ। ਪਰ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਸਿਰ ਤੇ ਬਾਜੂ ਬਾਹਰ ਨਾ ਕੱਢੋ ਔਰ ਆਪਣੇ ਆਲਣੇ ਦਾ ਆਪ ਹੀ ਜਿਹੜੀ ਰੱਖਿਆ ਕਰਨੀ ਪੈਣੀ ਹੈ। ਠੀਕ ਹੈ ਜੀ ਗੁਰਮੁਖ ਜੀ, ਆਪਣੇ ਆਲਣੇ ਦੀ ਆਪ ਹੀ ਰੱਖਿਆ ਕਰਨੀ ਪੈਣਾ, ਆਪਣਾ ਭਾਰ ਆਪ ਚੱਕਣਾ।
ਅਸੀਂ ਤਾਂ ਆਪੇ ਰੱਖਿਆ, ਤੇ ਚਾਰ ਘੰਟੇ ਤੋਂ ਖਰਾਬ ਹੁੰਦੇ ਆ।
ਹੂੰ
police ਨੂੰ ਦੋ ਘੰਟੇ ਹੋ ਗਏ ਫੋਨ ਕੀਤੇ ਨੂੰ, ਹੁਣ ਵੀ ਦੋ ਮੁਲਾਜ਼ਮ ਮੋ- ਦੋ ਮੋਟਰਸਾਈਕਲਾਂ ਤੇ ਆਏ ਆ। ਉਹ ਚੋਰ ਨੂੰ ਕਿੱਥੇ ਬਿਠਾਲ ਕੇ ਲੈ ਕੇ ਜਾਓਗੇ ਇਹਦੇ ਨਾਲ ਨਾਲ?
ਸੁਖਬੀਰ ਬਾਦਲ ਸਾਹਿਬ ਦੀ ਰਾਖੀ ਵੀ ਹੋਣੀ ਚਾਹੀਦੀ ਕਿ ਨਹੀਂ?
ਨਹੀਂ, ਉਹ ਲੀਡਰਾਂ ਦੀ ਰਾਖੀ ਹੋਣੀ, ਪਹਿਲਾਂ ਲੀਡਰਾਂ ਦੀ ਹੋਣੀ।
ਕੱਲ੍ਹ ਨੂੰ ਕੱਲ੍ਹ ਨੂੰ ਕੋਈ ਹੋਰ ਲੀਡਰ ਆ ਜਾਊਗਾ।
ਕੱਲ ਨੂੰ ਅੱਜ ਸੁਖਬੀਰ ਬਾਦਲ ਆਇਆ, ਕੱਲ ਨੂੰ ਚੰਨੀ ਆ ਜਾਊਗਾ, ਪਰ ਆ ਕਦੇ ਚੰਦੂ ਮਾਜਰਾ ਆ ਸਕਦਾ, ਸਿੰਗਲਾ ਆ ਸਕਦਾ।
ਬੰਦੇ ਕੀ ਆ, ਬੰਦੇ ਕੀ ਆ, ਟੈਕਸ ਹੀ ਦਿੰਦੇ ਇਹਨਾਂ ਸਿਰ ਤੋਂ ਹੀ ਤਨਖਾਹ ਮਿਲਦੀ ਆ, ਫੇਰ ਕੀ ਹੋਇਆ ਬੰਦਿਆਂ ਦਾ ਕੀ।
ਹਾਂਜੀ ਹਾਂਜੀ। ਨਹੀਂ, ਸਾਡਾ ਤਾਂ ਪਹਿਲਾਂ ਟੀ ਡੀ ਐਸ ਸਾਡਾ ਗੌਰਮੈਂਟ ਵੱਲੋਂ ਪਹਿਲਾਂ ਹੀ ਕੱਟ ਕੇ ਆਉਣਾ, ਟੀ ਡੀ ਐਸ ਟੈਕਸ ਕੱਟ ਕੇ ਆਉਣਾ।
ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਪੂਰੀਆਂ ਤਸਵੀਰਾਂ ਤੁਸੀਂ ਦੇਖ ਲਈਆਂ ਕਿ ਕਿਵੇਂ ਇਹਨਾਂ ਸਾਰਿਆਂ ਨੇ ਰਲ ਕੇ ਕੱਲਾ ਚੋਰ ਨਹੀਂ, ਚੋਰ ਦੀ ਜਿਹੜੀ ਮਾਂ ਵੀ ਫੜ ਲਈ ਔਰ ਇਹ ਵੀ ਦੱਸਤਾ ਚੋਰ ਪੈਸੇ ਜਿਹੜੇ ਆ ਚੋਰੀ ਕਰਨ ਤੋਂ ਬਾਅਦ ਜਿਹੜੇ ਲੈਂਦੇ ਉਹ ਉਹ ਪੈਸਿਆਂ ਦਾ ਕੀ ਕਰਦੇ, ਨਸ਼ਾ ਕਰਦੇ। ਤਾਂ ਜਿਹੜੇ ਨਸ਼ਾ ਕਰਦੇ ਆ ਫਿਰ ਉਹੀ ਲੋਰ 'ਚ ਸਨੈਚਿੰਗਾਂ ਕਰਦੇ ਆ। ਜੇ ਹੁਣ ਚਾਹੋ ਤਾਂ ਜਿੰਨੀ ਇਹ ਚੇਨ ਨੂੰ ਡਿਸਮੈਂਟਲ ਕੀਤਾ ਜਾ ਸਕਦਾ, ਕਰਦੇ ਕਿ ਨਹੀਂ ਕਰਦੇ ਇਹਨਾਂ ਦੇ ਮੂਡ ਤੇ ਆ। ਬੜੇ ਰਹਿਣਾ ਵੀ nawanshahr ਛੋਟੀ dinesh suri ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।